ਜੇ ਤਾਂ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਹੁੰਦਾ, ਹੁਣ ਨੂੰ ਤਾਂ ਮਾਰ ਮਾਰ ਕੋਰੜੇ ਲਿਆਉਂਦਾ ਉੱਥੋਂ। ਪਰ ਉਹ ਜੁਰਤ ਕਿੱਥੋਂ ਕਰਨਗੇ? ਇਹਨਾਂ ਦਾ ਜਿਹੜਾ ਆਕਾ ਉਹ ਉਹ ਦੱਸੂਗਾ, ਫੇਰ ਬੋਲਣਗੇ ਇਹ। ਅਸੀਂ ਤਾਂ ਨੰਗੇ ਚਿੱਟੇ ਕਹਿੰਦੇ ਆ। ਜਦੋਂ ਡੰਡ ਬੈਠਕਾਂ ਮਾਰਦਾ ਬਾਬਾ, ਜਦੋਂ ਪੀਂਘਾਂ ਝੂਟਦਾ, ਉਹ ਵੀ ਇਹਨਾਂ ਦੇ ਪੇਜਾਂ ਤੋਂ ਪਾਈਆਂ ਨੇ, ਉਹ ਕਿਹੜਾ ਹੋਰ ਕਿਸੇ ਨੇ ਪਾਤੀਆਂ? ਉਦੋਂ ਕਿਵੇਂ ਤੰਦਰੁਸਤ ਹੋ ਜਾਂਦਾ ਬਈ। ਪੰਜ ਮਹਾਕਾਲ ਜਾਣਗੇ, ਜੋ ਉੱਥੇ ਫੈਸਲਾ ਲੈਣਗੇ ਉਹ ਮਾਫੀ ਮੰਗ ਲੇ, ਇੱਥੋਂ ਵਫਦ ਜਾਊਗਾ ਭਾਈ ਜਗਤਾਰ ਸਿੰਘ ਦੀ ਹਵਾਰੇ ਦੀ ਗਵਾਹੀ ਦੇ ਵਿੱਚ। ਹੁਣ ਸਾਨੂੰ ਜਿਹੜਾ ਹੁਣ ਦੂਸਰਾ ਜਥੇਦਾਰ ਉਹ ਤੇ ਕੋਈ ਆਸ ਨਹੀਂ ਰਹੀ। ਬਾਬਾ ਰਾਜਾ ਰਾਜ ਸਿੰਘ ਤਾਂ ਇਕੱਲੇ ਬਿਆਨ ਦਿੰਦਾ, ਇੱਕ ਅਸੀਂ ਬੇਅਦਬੀ ਕਰਨ ਵਾਲਾ ਉੱਥੇ ਹੀ ਵੱਢਿਆ ਸੀ, ਹੁਣ ਚਾਅ ਸੁਣ ਲਿਓ, ਦਿੱਲੀ ਵੱਢ ਕੇ ਟੰਗਿਆ, ਸਾਡੇ ਚਾਰ ਸਿੰਘ ਅੰਦਰ ਨੇ ਅੱਜ ਵੀ। ਚੂਲੜ ਪਿੰਡ ਦੇ ਵਿੱਚ ਜਾ ਕੇ ਦੇਖ ਲਓ ਵੀ ਢਾਇਆ ਡੇਰਾ ਢਹਿਆ, ਚੱਕ ਕੇ ਭੱਜੇ ਨੇ ਉੱਥੋਂ ਜਾਂ ਨਹੀਂ ਆਪਣੀਆਂ ਇੱਟਾਂ ਇੱਟਾਂ ਵੀ ਕਿਹੜੇ ਗੱਲਾਂ ਨਾਲ ਕਹਿੰਦੇ ਨੇ ਕਿਸਾਨੀ ਮੋਰਚੇ 'ਚ ਰਹੇ। ਨੱਬੇ ਲੱਖ ਰੁਪਏ ਕਿਹਨੇ ਖਰਚ ਕਰਿਆ, ਕਿਹੜੇ ਜਥੇਦਾਰ ਤੇ ਉਹ ਬਾਦਲ ਦੇ ਕਹਿਣ ਤੇ।
ਤੁਸੀਂ ਜਿਹੜੇ ਬਿਆਨ ਨੇ ਉਹ ਬੜੇ ਭੜਕਾਊ ਦਿੰਦੇ ਹੋ, ਤੇ ਜਿਹੜੇ ਉਹ ਜਿਹੜੇ ਸਾਧ ਬੈਠੇ ਆ ਉੱਥੇ, ਉਹਨਾਂ ਦੇ ਮਗਰ ਤਾਂ ਬਥੇਰੀ ਸੰਗਤ ਹੈਗੀ ਹੈ, ਤੇ ਉਹ ਕਹਿੰਦੇ ਕਿ ਤੁਸੀਂ ਭਰਾ ਮਾਰੂ ਜੰਗ ਕਿਉਂ ਛੇੜ ਰਹੇ ਹੋ?
ਸੰਗਲ ਮਾਰਾਂਗੇ ਸਾਧ ਉਹ ਢਿੱਡਲ ਜਾ।
ਗੁਰਬਾਣੀ ਦੀ ਵੀ ਪੰਕਤੀਆਂ ਨੇ ਕਿ ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕਿ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਕਹਿੰਦੇ ਨੇ ਕਿ ਤੁਸੀਂ ਸਫਾ ਵਿਛਾ ਕੇ ਬਹਿ ਕੇ ਗੱਲ ਕਰਨੀ ਸੀਗੀ, ਤੁਸੀਂ ਸੋਸ਼ਲ ਮੀਡੀਆ ਤੇ ਭੜਕਾ ਤੇ ਬਿਆਨ।
ਜਦੋਂ ਤੁਸੀਂ ਤੁਸੀਂ ਕੁਰਸੀ ਡਾਲੀ ਸਫਾ ਦੀ ਤਾਂ ਤੁਸੀਂ ਗੱਲ ਹੀ ਨਹੀਂ ਕਰੀ।
ਤੁਸੀਂ ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਸੀ।
ਕਿ ਅਸੀਂ ਤਾਂ ਕਰਨ ਨੂੰ ਤਿਆਰ ਆ, ਆਉਣ ਨੂੰ ਤਿਆਰ ਆ, ਬਲ ਗੱਲ ਇੱਕੋ ਹੀ ਹੋਣੀ ਆ, ਜਾਂ ਤਾਂ ਉਹਨਾਂ ਨੂੰ ਇਹ ਜਿਹੜੀ ਹੈਗੀ ਆ ਅਵਗਿਆ ਕੀਤੀ ਆ ਇਹਦੀ ਮਾਫੀ ਮੰਗਣੀ ਪਊ, ਨਹੀਂ ਫਿਰ ਗੁਰੂ ਗ੍ਰੰਥ ਸਾਹਿਬ ਉੱਥੋਂ ਹਟਾਏ ਜਾਣਗੇ। ਨਾਮਧਾਰੀ ਕੋਈ ਨਹੀਂ ਆ ਹੱਲ ਕਰੇ ਉਹਨਾਂ ਕੋਲ, ਉਹਨਾਂ ਨੂੰ ਕਹਿ ਤਾ ਵੀ ਤਕੜੇ ਹੋ ਜਾਓ ਤੁਸੀਂ, ਜਿਹੜੇ ਤੁਸੀਂ ਚੰਦੋਆ ਲਾਉਂਦੇ ਹੋ ਉਹਨਾਂ ਨੂੰ ਬਖਸ਼ੇ ਜਾਣਗੇ। ਸੰਗਤ ਜੀ ਮੈਂ ਤੁਹਾਨੂੰ ਕਹਿਣਾ ਕਮੈਂਟ ਕਰਕੇ ਦੱਸਿਓ ਜੇ ਤਾਂ ਮੇਰੇ 'ਚ ਗਲਤੀ ਆ, ਮੈਂ ਕੋਈ ਉਹਨਾਂ ਤੋਂ ਰੁਪਈਏ ਮੰਗ ਲਏ ਜਾਂ ਹੋਰ ਕੁਛ ਕਰਤਾ ਤਾਂ ਦੱਸਣ। ਫਿਰ ਉਹ ਕਹਿੰਦੇ ਸਾਡੇ ਨਾਨਕਸਰ ਦੇ ਨਾਲ ਕਨੈਕਸ਼ਨ ਸਾਡੀ ਤਾਂ ਮਰਜ਼ਾਦਾ ਲਹਿਦਾ, ਨਾਲੇ ਨਾਨਕਸਰੀਏ ਕਹਾਉਂਦੇ ਨੇ, ਇਹ ਵੀ ਉਹਨਾਂ ਦੀਆਂ ਗੱਲਾਂ ਨੇ, ਸਾਨੂੰ ਹੁਣ ਉਹ ਦੱਸ ਦੇਣ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸ਼ਨਪ੍ਰੀਤ ਸਿੰਘ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ। ਆਪਾਂ ਅੱਜ ਗੱਲ ਕਰਾਂਗੇ ਬਾਬਾ ਸੁਖਦੇਵ ਸਿੰਘ ਦੇ ਬਾਰੇ, ਜੋ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਮੇਰੇ ਨਾਲ ਮੌਜੂਦ ਨੇ ਬਾਬਾ ਰਾਜਾ ਰਾਜ ਸਿੰਘ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਬਾਬਾ ਸੁਖਦੇਵ ਸਿੰਘ ਜਿਹੜੇ ਭੁੱਚੋ ਵਾਲੇ ਆ, ਉਹਨਾਂ ਦਾ ਬਾਰੇ ਤੁਹਾਡਾ ਇਤਰਾਜ਼ ਕੀ ਹੈ ਜੀ?
ਦੇਖੋ, ਸਾਡਾ ਕਿਸੇ ਨਾਲ ਨਿੱਜੀ ਦੁਸ਼ਮਣੀ ਨਹੀਂ ਹੈ, ਕੋਈ ਰੌਲਾ ਨਹੀਂ ਹੈ, ਸਾਡਾ ਮਰਜ਼ਾਦਾ ਦਾ ਰੌਲਾ। ਉਹਨਾਂ ਦੀ ਜਿਹੜੀ ਇੱਕ ਪਿਛਲੇ ਦਿਨੀ ਵੀਡੀਓ ਆਈ ਆ, ਫੋਟੋਆਂ ਵਾਇਰਲ ਹੋਈਆਂ ਨੇ, ਜਿਹਦੇ ਵਿੱਚ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੁਰਸੀ ਲਾ ਕੇ ਬੈਠ ਕੇ ਲੋਕਾਂ ਨੂੰ ਪ੍ਰਸਾਦ ਵੰਡ ਰਹੇ ਨੇ ਕੇਲਿਆਂ ਦਾ।
ਤੇ ਜਿਹੜੇ ਸਾਡੇ ਸਿੱਖ ਨੇ ਚੁੱਪ ਬੈਠੇ ਨੇ, ਉਹਦੇ ਵਿੱਚ ਅਸੀਂ ਜੇ ਬੋਲਤਾ, ਜੇ ਸਾਡੇ ਤਿੱਖੇ ਬੋਲ ਹੋ ਗਏ, ਦੇਖੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਸੀਂ ਕਿਸੇ ਨੂੰ ਵੀ ਹੱਕ ਨਹੀਂ ਦਿੰਦੇ ਕਰਨ ਦਾ, ਵੀ ਉਹ ਕੋਈ ਬਰਾਬਰ ਬੈਠੇ। ਫਿਰ ਜੇ ਕੋਈ ਡੇਰੇਦਾਰ ਦਾ ਮੁਖੀ ਹੋ ਕੇ, ਸੰਪਰਦਾ ਦਾ ਕਹਿੰਦਾ ਮੈਂ ਮੁਖੀ ਹਾਂ, ਉਹ ਹੋ ਕੇ ਆਪ ਹੀ ਗੁਰਮਤਿ ਦੀਆਂ ਮਰਜ਼ਾਦਾ ਦੀਆਂ ਕੋਈ ਧੱਜੀਆਂ ਉਡਾਊਗਾ, ਫਿਰ ਲੋਕ ਜਿਹੜੇ ਹੋਰ ਨੇ ਸੇਧ ਲੈਣ ਵਾਲੇ ਉਹ ਕੀ ਕਹਿਣਗੇ? ਜਾਂ ਹੋਰ ਅਸੀਂ ਜਿਹੜੇ ਗੁਰਮਤਿ ਦੇ ਉਲਟ ਕੰਮ ਕਰਦੇ ਨੇ ਉਹ ਕੁਰਸੀਆਂ ਡਾਹ ਡਾਹ ਵੇਖਣਗੇ, ਫਿਰ ਅਸੀਂ ਉਹਨਾਂ ਨੂੰ ਕਿਵੇਂ ਰੋਕਾਂਗੇ ਜੇ ਆਪਦੇ ਨੂੰ ਕਹਿ ਸਕਦੇ? ਜੇ ਅਸੀਂ ਇਹਦੇ ਵਿੱਚ ਸਟੈਂਡ ਲੈ ਲਿਆ, ਅਸੀਂ ਬੋਲ ਪਏ ਤਾਂ ਕੀ ਹੋ ਗਿਆ? ਪਰ ਸਾਡੇ ਤਿੱਖੇ ਬੋਲ ਵੀ ਸੀ, ਸਾਨੂੰ ਗੁੱਸਾ ਵੀ ਆਇਆ ਇਸ ਗੱਲ ਦਾ ਵੀ ਜਿਹੜੀਆਂ ਹੋਰ ਜਥੇਬੰਦੀਆਂ ਨੇ, ਹੋਰ ਸਿੱਖ ਮਰ ਗਏ ਇੱਥੇ, ਕਿਉਂ ਨਹੀਂ ਬੋਲਦੇ ਇੱਥੇ?
ਪਰ ਜਿਵੇਂ ਉਹਨਾਂ ਦਾ ਸਵਾਲ ਵੀ ਸੀਗਾ ਕਿ ਜਿਹੜੀ ਤੁਹਾਡੀ ਸ਼ਬਦਾਵਲੀ ਸੀਗੀ ਕਿ ਉਹ ਠੀਕ ਸੀਗੀ?
ਦੇਖੋ, ਜਦੋਂ ਸਾਨੂੰ ਕੋਈ ਸਾਹਮਣੇ ਕੋਈ ਉਹ ਕਰਦਾ ਹੋਵੇ ਉਦੋਂ ਬਹੁਤ ਕੁਝ ਹੋ ਜਾਂਦਾ। ਗੁਰੂ ਸਾਹਿਬ ਦੀ ਬੇਅਦਬੀ ਅਸੀਂ ਨਹੀਂ ਝੱਲ ਸਕਦੇ। ਗੁਰੂ ਸਾਹਿਬ ਦੇ ਬਰਾਬਰ ਤਾਂ ਜੇ ਕੋਈ ਬੈਠੇ, ਕੋਈ ਵੀ ਆ, ਕੋਈ ਵੀ ਕਿੱਡਾ ਵੀ ਖੱਬੀ ਖਾਨ ਹੋਵੇ, ਸਾਥੋਂ ਨਹੀਂ ਜਾਣਿਆ ਜਾਂਦਾ ਸੀ। ਬੋਲ ਕਬੋਲ ਬੋਲੇ ਗਏ, ਅਸੀਂ ਕਿਹੜਾ ਮੁੱਕਰਦੇ ਹਾਂ ਉਹਦੇ ਵਿੱਚੋਂ? ਅਸੀਂ ਆਪਣੇ ਸਟੈਂਡ ਦੇ ਉੱਤੇ ਆ। ਸਾਡੀ ਮਰਜ਼ਾਦਾ ਦੀ ਲੜਾਈ ਆ ਉਹਨਾਂ ਨਾਲ, ਹੋਰ ਕਾਸੇ ਦੀ ਲੜਾਈ ਨਹੀਂ ਹੈਗੀ। ਉਹ ਆ ਕੇ ਮਾਫੀ ਮੰਗ ਲੈਣ ਵੀ ਅੱਗੇ ਤੋਂ ਨਹੀਂ ਕਰਦੇ, ਉਹ ਤਾਂ ਹੋਰ ਕਥਾ ਕਹਾਣੀਆਂ ਸੁਣਾਉਣ ਲੱਗ ਜਾਂਦੇ ਨੇ, ਆਹ ਹੋ ਗਿਆ ਸੀ, ਆਹ ਹੋ ਗਿਆ। ਉਸ ਗੱਲ ਤੇ ਤਾਂ ਆਉਂਦੇ ਹੀ ਕੋਈ ਨਹੀਂ ਹੈਗੇ।
ਲੋਕ ਤਾਂ ਉਹਨਾਂ ਨੂੰ ਸੰਤ ਦੀ ਬਿਰਤੀ ਦਾ ਸਮਝਦੇ ਆ ਨਾ।
ਤੇ ਫਿਰ ਦੇਖ ਲਓ ਕਮੈਂਟ ਪੜ੍ਹ ਕੇ ਵੀ ਸੰਤ ਸਮਝਦੇ ਨੇ, ਕੀ ਕਹਿ ਸਮਝਦੇ ਨੇ। ਜਿਹੜਾ ਕੁਝ ਲੋਕ ਦੱਸਦੇ, ਤੁਸੀਂ ਕਮੈਂਟ ਪੜ੍ਹ ਕੇ ਉਹ ਦੇਖ ਲੈਣ ਵੀ ਕੀ ਕਹਿੰਦੇ ਲੋਕ, ਕਮੈਂਟ ਹੀ ਸਾਰਾ ਕੁਝ ਦੱਸ ਦੇਣਗੇ। ਜਿਹੜੇ ਕੋਈ ਉਹਨਾਂ ਦਾ ਹਮਾਇਤੀ ਆ ਉਹ ਤਾਂ ਕਹੂਗਾ ਹੀ ਸਾਡਾ ਬਾਬਾ ਹੈ। ਲੋਕ ਦੱਸਣਗੇ ਨਾ, ਫੈਸਲਾ ਸੰਗਤ ਨੇ ਕਰਨਾ। ਜਿਹੜਾ ਨਿਊਟਰਲ ਬੰਦਾ ਹੁੰਦਾ ਉਹੀ ਦੱਸ ਦਿੰਦਾ ਵੀ ਕੀ ਕਰ ਸਕਦਾ ਇਹ। ਹਮਾਇਤੀ ਤਾਂ ਆਪੋ ਆਪਣੇ ਬਾਬਿਆਂ ਦੀਆਂ ਉਹ ਹਮਾਇਤਾਂ ਹੀ ਕਰਨਗੇ, ਉਹਨਾਂ ਦੇ ਗੁਣ ਹੀ ਦੱਸਣਗੇ।
ਕੱਲ੍ਹ ਉਹਨਾਂ ਦਾ ਇੱਕ ਸਪਸ਼ਟੀਕਰਨ ਵੀ ਆਇਆ ਕਿ ਤੁਸੀਂ ਉਹਦੇ ਤੋਂ ਸੰਤੁਸ਼ਟ ਹੈਗੇ ਹੋ?
ਕਾਹਦਾ ਸਪਸ਼ਟੀਕਰਨ ਆਇਆ?
ਉਹਨਾਂ ਨੇ ਜਿਹੜੀ ਆਖਿਆ ਕਿ ਮੈਂ ਮਾਫੀ ਮੰਗਦਾ ਹਾਂ, ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ।
ਤੇ ਮਾਫੀ ਮੰਗਣਾ ਅਸੀਂ ਕਦੋਂ ਕਹਿੰਦੇ ਹਾਂ ਵੀ ਨਾ ਮੰਗਣ, ਮਾਫੀ ਮੰਗਣ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਾਜ਼ਰ ਹੋ ਕੇ ਪੰਜਾਂ ਪਿਆਰਿਆਂ ਤੋਂ ਭੁੱਲ ਬਖਸ਼ਾਉਣ ਵੀ ਅਸੀਂ ਅੱਗੇ ਤੋਂ ਨਹੀਂ ਕਰਦੇ। ਇਉਂ ਕਹਿਣਾ ਵੀ ਅਸੀਂ ਨਹੀਂ, ਅਸੀਂ ਕੁਰਸੀ ਤੇ ਬਹਿੰਦੇ ਅੱਗੇ ਤੋਂ। ਦੇਖੋ, ਜੇ ਉਹਨਾਂ ਨੂੰ ਕੋਈ ਸਰੀਰਕ ਪ੍ਰੋਬਲਮ ਆ, ਕੋਈ ਹੋਰ ਦਾ ਸੋਲਿਊਸ਼ਨ ਕੱਢਿਆ ਜਾ ਸਕਦਾ, ਉਹਦਾ ਮੂਹੜਾ ਬਣਾ ਲੈਣ, ਕੋਈ ਹੋਰ ਪੀੜ੍ਹਾ ਬਣਾ ਲੈਣਾ। ਇਹ ਥੋੜ੍ਹਾ ਵੀ ਗੁਰੂ ਸਾਹਿਬ ਦੇ ਫਿਰ ਉਸ ਜਿਹੜੇ ਉਸ ਦਿਨ ਦੀ ਗੱਲ ਆ, ਜਿਹੜੀ ਉਹ ਫੋਟੋ, ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਆ ਨਾ, ਉਹ ਇੱਕ ਸਪੈਸ਼ਲ ਬੈਠੇ ਨੇ ਉੱਥੇ, ਕੋਈ ਕੀਰਤਨ ਨਹੀਂ ਕਰਦੇ ਉਹ। ਤੁਸੀਂ ਵੀਡੀਓ ਚੰਗੀ ਤਰ੍ਹਾਂ ਦੇਖੋ, ਫੋਟੋ ਚੰਗੀ ਤਰ੍ਹਾਂ ਦੇਖੋ। ਜਿਹੜੇ ਰਾਗੀ ਸਿੰਘ ਨੇ ਕੀਰਤਨ ਕਰਨ ਵਾਲੇ, ਉਹ ਦੂਸਰੀ ਸਾਈਡ ਬੈਠੇ ਨੇ। ਇਹਦਾ ਸਗਾ ਉਹ ਉੱਥੇ ਬੈਠਾ ਆਪਦੇ ਕੇਲੇ ਵੰਡ ਰਿਹਾ।
ਇਹ ਥੋੜ੍ਹਾ ਹੋ ਸਕਦਾ। ਫਿਰ ਕਹਿੰਦੇ ਨੇ ਫੋਟੋ ਗਲਤ ਐਂਗਲ ਨਾਲ ਲੈ ਲਈ। ਹੁਣ ਇਹ ਤਾਂ ਹੁਣ ਆਪਦੀ ਉਹ ਗੱਲ ਤੇ ਨਹੀਂ ਆ ਰਹੇ ਜਿਹੜੀ ਗੱਲ ਹੈਗੀ ਆ ਵੀ ਹਾਂ ਸਾਥੋਂ ਗਲਤੀ ਹੋ ਗਈ। ਉਹਨਾਂ ਦੇ ਫਿਰ ਜੋ ਦੂਸਰੇ ਦਿਨ ਇਹ ਬੋਲਿਆ, ਉਹ ਦੂਜੇ ਦਿਨ ਇਹਨਾਂ ਦੇ ਸੇਵਾਦਾਰ ਨੇ ਸਪਸ਼ਟੀਕਰਨ ਵੀ ਦਿੱਤਾ ਵੀ ਅਸੀਂ ਕਿਸੇ ਦੇ ਘਰੇ ਗਏ ਸੀਗੇ ਜੀ, ਉੱਥੇ ਕੁਰਸੀ ਡਾਹਤੀ ਕਿਸੇ ਨੇ, ਉੱਥੇ ਬਹਿ ਗਏ। ਬਾਅਦ ਦੇ ਵਿੱਚ ਮਹਾਂਪੁਰਖਾਂ ਨੇ ਫਿਰ ਉਹਨਾਂ ਨੂੰ ਝਿੜਕਿਆ ਵੀ ਆ ਵੀ ਜਦੋਂ ਬਾਅਦ ਝਿੜਕ ਸਕਦੇ ਨੇ, ਪਹਿਲਾਂ ਨਹੀਂ ਉਹਨੂੰ ਪਤਾ ਲੱਗਦਾ ਵੀ ਇਹਨਾਂ ਦੀ ਸ਼ਬਦਾਵਲੀ ਆ, ਉਹਨਾਂ ਦੀ ਉਹਨਾਂ ਦੇ ਸਪਸ਼ਟੀਕਰਨ ਆ ਇਹ ਵੀ ਜੋ ਬਾਅਦ ਚ ਝਿੜਕ ਸਕਦੇ ਨੇ, ਪਹਿਲਾਂ ਵੀ ਉਹਨਾਂ ਨੂੰ ਪਤਾ ਲੱਗਦਾ ਵੀ ਅੱਜ ਕੱਲ੍ਹ ਮੀਡੀਆ ਦਾ ਯੁੱਗ ਆ, ਹਰੇਕ ਕੋਲੇ ਕੈਮਰਾ, ਹਰੇਕ ਥਾਵੇਂ ਸਾਡੇ ਬੈਠਦੇ ਉੱਠਦਿਆਂ ਦੀ ਜਾਂਦੀ ਆ ਤਸਵੀਰ, ਜਿਹੜਾ ਮੋਖੀ ਹੁੰਦਾ ਖਾਸ ਕਰਕੇ ਉਹਦਾ ਲੋਕ ਪਹਿਲਾਂ ਕਰਦੇ ਨੇ। ਤੇ ਉੱਥੇ ਕਿਹੜਾ ਸਾਡਾ ਕੋਈ ਉੱਥੇ ਅਸੀਂ ਬੰਦਾ ਭੇਜਿਆ ਸੀ ਵੀ ਸਪੈਸ਼ਲ ਖਿੱਚ ਕੇ ਲਿਆਓ ਜਾ ਕੇ ਉੱਥੇ ਉਹਨਾਂ ਦੀ ਬਹਿੰਦੇ ਨੇ। ਇਹਨਾਂ ਦੇ ਬੰਦਿਆਂ ਨੇ ਕੀਤੀ ਹੈ, ਇਹਨਾਂ ਦੇ ਪੇਜਾਂ ਤੋਂ ਪਈ ਹੋਈ ਆ, ਇਹਨਾਂ ਦੇ ਸਾਰਾ ਕੁਝ ਹੋ ਰਿਹਾ, ਇਹ ਆਪ ਹੀ ਪਾਉਂਦੇ ਨੇ। ਤੇ ਮੈਂ ਬਾਬਾ ਜਦੋਂ ਭਾਈ ਭੇਜਦਾ ਭੱਜਦਾ ਫਿਰਦਾ ਉੱਥੇ ਦਰਿਆਵਾਂ ਦੇ ਕੰਢਿਆਂ ਤੇ, ਜਦੋਂ ਡੰਡ ਬੈਠਕਾਂ ਮਾਰਦਾ ਬਾਬਾ, ਜਦੋਂ ਪੀਂਘਾਂ ਝੂਟਦਾ, ਉਹ ਵੀ ਇਹਨਾਂ ਦੇ ਪੇਜਾਂ ਤੋਂ ਪਾਈਆਂ ਨੇ, ਉਹ ਕਿਹੜਾ ਹੋਰ ਕਿਸੇ ਨੇ ਪਾਤੀਆਂ? ਉਦੋਂ ਕਿਵੇਂ ਤੰਦਰੁਸਤ ਹੋ ਜਾਂਦਾ ਬਈ। ਬਾਕੀ ਕਮੈਂਟ ਲੋਕ ਦੱਸਦੇ ਨੇ, ਸੰਗਤ ਦੱਸਦੀ ਆ। ਅਸੀਂ ਬਰਾਬਰੀ ਨਹੀਂ, ਕੁਰਸੀ ਨਹੀਂ ਕਿਸੇ ਨੂੰ ਡਾਹੁਣ ਦਿੰਦੇ। ਸਾਡਾ ਤਾਂ ਇਹੀ ਵਿਰੋਧ ਆ, ਸਾਡੀ ਕੋਈ ਉਹਨਾਂ ਨਿੱਜੀ ਦੁਸ਼ਮਣੀ ਨਹੀਂ, ਹੋਰ ਨਹੀਂ ਕੁਛ ਹੈਗਾ। ਤਾਂ ਇਹ ਸਖਤ ਤਿੱਖੇ ਬੋਲ ਓਨਾ ਚਿਰ ਬੋਲਦੇ ਰਹਾਂਗੇ ਜਿੰਨਾ ਚਿਰ ਗੁਰੂ ਸਾਹਿਬ ਦੇ ਆਦਰ ਸਤਿਕਾਰ ਦੇ ਨਾਲ ਉਹ ਮਾਫੀ ਨਹੀਂ ਮੰਗਦੇ, ਉਹ ਉਹਨਾਂ ਦੇ ਪਸ਼ਚਾਤਾਪ ਕਰਨ ਵੀ ਹਾਂ ਸਾਥੋਂ ਹੋਈ ਆ। ਫਿਰ ਜਾਂ ਤਾਂ ਉਹਦੇ ਵਿੱਚ ਜਿਹੜੇ ਉਹਨਾਂ ਦੇ ਆਲੇ ਦੁਆਲੇ ਘੁੰਮਦੀ ਆ ਮੰਡਲੀ, ਇਹਦਾ ਮਤਲਬ ਵੀ ਉਹ ਦੋਸ਼ੀ ਆ ਜਿਹੜੇ ਬਾਬੇ ਨੂੰ ਜਾਣ ਜਾਣ ਕੇ ਬਿਠਾਉਂਦੀ ਆ। ਜੇ ਉਹ ਕਹਿੰਦੇ ਨੇ ਬਾਬੇ ਨੇ ਝਟਕਾਂ ਦਿੱਤੀਆਂ, ਇਹਦਾ ਮਤਲਬ ਵੀ ਜਿਹੜੇ ਨਾਲ ਫੜ ਕੇ ਲਿਜਾਂਦੇ ਨੇ ਉਹ ਵੀ ਦੋਸ਼ੀ ਨੇ ਨਾ। ਫਿਰ ਉਹਨਾਂ ਨੂੰ ਨਹੀਂ ਪਤਾ ਵੀ ਸਾਡੇ ਬਾਬੇ ਨੇ ਬੈਠਣਾ, ਵੀ ਕੱਲ੍ਹ ਨੂੰ ਇਹ ਮੀਡੀਆ 'ਚ ਆ ਗਈ ਆ ਗੱਲਬਾਤ ਹੋਊਗੀ।
ਜਿਵੇਂ ਤੁਸੀਂ ਗੱਲ ਕੀਤੀ ਕਿ ਜਿਹੜੀ ਕੁਰਸੀਆਂ ਤੇ ਬਹਿੰਦੇ ਨੇ ਤੇ ਬਾਹਰ ਜਾ ਕੇ ਜਿਵੇਂ ਭੱਜਦੇ ਵੀ ਨੇ, ਜਿਵੇਂ ਹੁਣ ਇੱਕ ਸੰਗਤ ਦੇ ਵੀ ਸਵਾਲ ਦੇ ਵਿੱਚੋਂ ਸੀਗਾ ਕਿ ਜਿਹੜੇ ਜਿਵੇਂ ਹੁਣ ਬਾਬੇ ਨੇ ਉਹ ਕੁਰਸੀ ਤੇ ਬਹਿੰਦੇ ਨੇ, ਉਵੇਂ ਜਿਹੜੇ ਉਹਨਾਂ ਦੇ ਰੋਗ ਦੇ ਵਰਗੇ ਹੋਰ ਵੀ ਜਿਹੜੀ ਸੰਗਤ ਆਉਂਦੀ ਹੈ, ਕਿ ਉਹ ਵੀ ਕੁਰਸੀਆਂ ਤੇ ਫਿਰ ਬਹਿਣਗੇ?
ਉਹ ਤਾਂ ਹੁਣ ਦੇਖੋ ਸ੍ਰੀ ਅਕਾਲ ਤਖਤ ਸਾਹਿਬ ਦਾ ਇਹ ਹੁਕਮਨਾਮਾ ਵੀ ਗੁਰੂ ਸਾਹਿਬ ਦੀ ਹਦੂਦ ਅੰਦਰ ਕੋਈ ਵੀ ਕੁਰਸੀ ਨਹੀਂ ਲੱਗ ਸਕਦੀ, ਤੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਵੀ ਉਲੰਘਣਾ ਕਰਤੀ। ਉਲੰਘਣਾ ਹੀ ਆ। ਅਸੀਂ ਤਾਂ ਕੁਰਸੀਆਂ ਕਹਿੰਦੇ ਹਟਾਓ, ਇਹ ਆਪ ਹਟਾਉਂਦੇ ਨੇ। ਫਿਰ ਲੋਕਾਂ ਨੂੰ ਕੀ ਮੱਤ ਦੇਣਗੇ ਵੀ ਤੁਸੀਂ ਜੇ ਉਹਨਾਂ ਦਾ ਸਰੀਰ ਢਿੱਲਾ ਬਾਹਰੇ ਬਹਿ ਜਾਣਾ, ਲੰਗਰ ਹਾਲ 'ਚ ਬੈਠਣਾ, ਹੋਰ ਬਰਾਂਡੇ ਨੇ ਉੱਥੇ ਬੈਠਣਾ, ਗੁਰੂ ਸਾਹਿਬ ਦੇ ਬਰਾਬਰ ਜ਼ਰੂਰੀ ਬੈਠਣਾ, ਜ਼ਰੂਰੀ ਦਿਖਾਉਣਾ ਵੀ ਸਾਡਾ ਹੁਣ ਸੰਤ ਆ ਜਿਹੜਾ ਉਹ ਅੰਤਰਜਾਮੀ ਹੋ ਗਿਆ, ਉਹ ਗੁਰੂ ਸਾਹਿਬ ਦੀ ਬਰਾਬਰੀ ਕਰ ਸਕਦਾ। ਕਦੇ ਉਹ ਕਹਿੰਦੇ ਨੇ ਵੀ ਅਸੀਂ ਪੰਜਾਹ ਸਕੂਲ ਖੋਲ੍ਹਤੇ, ਕਦੇ ਉਹ ਕਹਿੰਦੇ ਨੇ ਵੀ ਅਸੀਂ ਪੰਜਾਹ ਸਾਲ ਸੇਵਾ, ਅਸੀਂ ਕਦੋਂ ਕਹਿੰਦੇ ਵੀ ਧੰਨ ਭਾਗ ਨੇ ਭਾਈ ਤੁਹਾਡੇ, ਤੁਸੀਂ ਪੰਜਾਹ ਸਕੂਲ ਖੋਲ੍ਹਤੇ, ਉੱਥੇ ਤੇਰਾਂ ਹਜ਼ਾਰ ਬੱਚਾ ਪੜ੍ਹਦਾ, ਮੈਂ ਕਹਿੰਦਾ ਵੀਹ ਹਜ਼ਾਰ ਪੜ੍ਹੇ, ਤੁਸੀਂ ਸੌ ਖੋਲ੍ਹੋ। ਜੇ ਅੱਜ ਪੰਜਾਹ ਸਕੂਲ ਖੋਲ੍ਹਿਆ ਤੇ ਉਹਨਾਂ ਨੂੰ ਬਰਾਬਰ ਕੁਰਸੀ ਬਹਾਉਣ ਦਾ ਹੱਕ ਮਿਲਦਾ ਹੈ, ਕੱਲ੍ਹ ਨੂੰ ਉਹ ਸੌ ਖੋਲ੍ਹ ਦੇਣ, ਫਿਰ ਕਹਿਣਗੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਕੁਰਸੀ ਡਾਹ ਲਈਏ।
ਇਹ ਤਾਂ ਨਹੀਂ ਹੋਣਾ। ਸੇਵਾ ਕਰੋ, ਜੀ ਸਦਕੇ ਕਰੋ। ਇਹ
ਨਹੀਂ, ਜਿਹੜੇ ਬਜ਼ੁਰਗ ਹੁੰਦੇ ਆ, ਬਜ਼ੁਰਗਾਂ ਦੇ ਕਹਿੰਦੇ ਆ ਕਿ ਸਾਡੇ ਗੋਡੇ ਨਹੀਂ ਕੰਮ ਕਰਦੇ ਤੇ ਅਸੀਂ ਅੰਦਰ ਵੀ ਬਹਿਣਾ ਚਾਹੁੰਦੇ ਆ, ਕਿ ਉਹਦਾ ਕੋਈ ਸੰਵਿਧਾਨ ਹੋ ਸਕਦਾ?
ਦੇਖੋ, ਥੱਲੇ ਮੂਹੜੇ ਬਣੇ ਹੋਏ ਨੇ, ਮੂਹੜੇ ਲਾ ਦਿਓ। ਕੁਰਸੀ ਪੀੜ੍ਹੀਆਂ ਨੇ, ਬੀਬੀਆਂ ਜਦੋਂ ਪ੍ਰਸ਼ਾਦਾ ਬਣਾਉਂਦੇ ਪੀੜ੍ਹੀਆਂ ਡਾਹੀਆਂ ਹੁੰਦੀਆਂ ਨੇ, ਉਹਦੇ ਉੱਤੇ ਬੈਠ ਸਕਦੇ ਨੇ। ਜੇ ਕੋਈ ਕੁਰਸੀ ਤੇ ਬੈਠੇ ਤਾਂ ਗਲਤ ਆ ਨਾ। ਮੈਂ ਇੱਕ ਤੁਹਾਨੂੰ ਉਦਾਹਰਨ ਦਿੰਦਾ, ਦੋ ਉਦਾਹਰਨਾਂ ਦੇਵਾਂਗਾ ਅੰਦਰ ਬੈਠਣ ਵਾਲੀਆਂ। ਇੱਕ ਸੈਫਲਾਵਾਲ ਤੋਂ ਨੇ ਬਾਬਾ ਲੀਡਰ ਸਿੰਘ ਜੀ ਮਹਾਂਪੁਰਖ, ਅਸੀਂ ਉਹਨਾਂ ਨੂੰ ਕਹਾਂਗੇ। ਉਹਨਾਂ ਦੇ ਜਿਹੜੀਆਂ ਲੱਤਾਂ ਨੇ ਉਹ ਜਮਾਂਦਰੂ ਨੇ, ਜਿਹੜੀਆਂ ਉਹ ਜਿਹੜੀਆਂ ਹੈਗੀਆਂ ਪੋਲੀਏ ਨਾਲ ਡੈੱਡ ਹੋਈਆਂ ਨੇ। ਉਹ ਵੀਲ ਚੇਅਰ ਤੇ ਜਦੋਂ ਜਾਂਦੇ ਨੇ ਦਰਬਾਰ ਸਾਹਿਬ ਵੀ ਉਹਨੂੰ ਚੱਕ ਕੇ ਇੱਧਰ ਉੱਧਰ ਕਰਦੇ ਨੇ ਉਹਨਾਂ ਨੂੰ। ਮੈਂ ਤਾਂ ਉਹਨਾਂ ਨੂੰ ਕਦੇ ਦੇਖਿਆ ਨਹੀਂ ਗੁਰੂ ਸਾਹਿਬ ਦੇ ਬਰਾਬਰ ਕੁਰਸੀ ਡਾਹੀ ਨੂੰ ਵੀ ਸੇਵਾਦਾਰ ਨਾਲ ਚੱਕ ਕੇ ਉੱਤੇ ਨਹੀਂ ਬਹਿੰਦੇ, ਉਹ ਉਹ ਥੱਲੇ ਬੈਠੇ ਹੁੰਦੇ ਨੇ। ਠੀਕ ਆ ਨਾ? ਉਹਨਾਂ ਨੇ ਉਹ ਨਹੀਂ ਬੈਠ ਸਕਦੇ ਵੀ ਉਹਨਾਂ ਦੀ ਲੱਤਾਂ ਹੀ ਨਹੀਂ ਹੈਗੀਆਂ, ਪਰ ਉਹ ਮਾਂ ਨਹੀਂ, ਉਹ ਇਹ ਐਡੇ ਗੁਸਤਾਖੀ ਨਹੀਂ ਕਰਦੇ ਉਹ ਵੀ ਅਸੀਂ ਬੈਠਣਾ ਨਹੀਂ, ਅਸੀਂ ਗੁਰੂ ਸਾਹਿਬ ਦੇ ਬੈਠਦੇ ਸਾਡਾ ਜਿਹੜਾ ਹੈਗਾ ਹੱਕ ਨਹੀਂ ਬਣਦਾ ਸੀ ਗੁਰੂ ਸਾਹਿਬ ਦੇ ਸੇਵਾਦਾਰ ਆ। ਉਹਨਾਂ ਦੀਆਂ ਲੱਤਾਂ ਨਾ ਹੋਣ ਦੇ ਬਾਵਜੂਦ ਵੀ ਉਹ ਗੁਰੂ ਸਾਹਿਬ ਦਾ ਆਦਰ ਸਤਿਕਾਰ ਅੱਜ ਵੀ ਕਾਇਮ ਰੱਖ ਰਹੇ ਨੇ। ਸੈਫਲਾਬਾਦ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ ਬਾਬਾ ਲੀਡਰ ਸਿੰਘ ਨੂੰ। ਸਾਡੇ ਪਿਤਾ ਬਾਬਾ ਚੜ੍ਹਤ ਸਿੰਘ ਜੀ, ਜਿਨ੍ਹਾਂ ਦੇ ਉੱਨੀ ਸੌ ਤਰਾਸੀ ਦੇ ਵਿੱਚ ਜ਼ਾਲਮ ਪੁਲਿਸ ਨੇ ਗੋਲੀਆਂ ਮਾਰੀਆਂ, ਫੱਟੜ ਕੀਤਾ, ਅੱਠ ਸੁਰਾਖ ਸਰੀਰ ਦੇ ਵਿੱਚ, ਸੋਲਾਂ ਹੋ ਗਏ, ਅੱਠ ਗੋਲੀਆਂ ਲੱਗੀਆਂ ਦੋਨੇ ਪਾਸੇ ਸੁਰਾਖ। ਉਹ ਨਹੀਂ ਅੱਜ ਤੱਕ ਕਿਹਾ ਉਹ ਵੀ ਅਸੀਂ, ਸਾਡਾ ਇਹ ਨਹੀਂ ਹੋ ਸਕਦਾ ਵੀ ਅਸੀਂ ਉਹਨਾਂ ਨੂੰ ਕੁਰਸੀ ਡਾਹ ਕੇ ਉੱਥੇ ਦਰਬਾਰ ਸਾਹਿਬ 'ਚ ਬਿਠਾ ਦਈਏ। ਨਾ ਉਹਨਾਂ ਨੇ ਕਿਹਾ ਵੀ ਸਾਨੂੰ ਕੁਰਸੀ ਡਾਹ ਕੇ ਬਿਠਾਓ। ਸਾਨੂੰ ਗੁਰੂ ਸਾਹਿਬ ਤੋਂ ਭੈ ਆਉਂਦਾ, ਜਿਹੜਾ ਸਿੱਖ ਹੋਊ ਭੈ ਖਾਊਗਾ। ਠੀਕ ਹੈ ਨਾ?
ਜਿਵੇਂ ਕੱਲ ਰਾਤ ਨੂੰ ਜਿਵੇਂ ਇੰਟਰਵਿਊ ਵੀ ਜਿਹੜੀ ਕਰਕੇ ਆਏ ਤੇ ਅੱਜ ਸਵੇਰੇ ਪਈ ਵੀ ਹੈ ਸਾਡੇ ਚੈਨਲ ਤੇ, ਉਹਦੇ ਵਿੱਚ ਉਹਨਾਂ ਨੇ ਇਹ ਆਖਿਆ ਕਿ ਮੀਡੀਆ ਤੋਂ ਉਛਾਲਣ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਤੁਸੀਂ ਚਿੱਠੀ ਦਿੰਦੇ ਜਾਂ ਉੱਥੇ ਤੁਸੀਂ ਮੰਗ ਪੱਤਰ ਰੱਖਦੇ ਕਿ ਇਹ ਗਲਤ ਹੋ ਰਿਹਾ।
ਤੇ ਹੁਣ ਉਸ ਮੀਡੀਆ ਦੇ ਵਿੱਚ ਅਕਾਲ ਤਖਤ ਸਾਹਿਬ ਨੇ ਕੀ ਕਰਤਾ, ਉੱਥੋਂ ਦੇ ਜਥੇਦਾਰ ਸਾਹਿਬ ਨੇ ਕਿੱਡਾ ਕੁ ਸਟੈਂਡ ਲੈ ਲਿਆ। ਇੰਨਾ ਚਿਰ ਹੋ ਗਿਆ ਇਸ ਮੁੱਦੇ ਨੂੰ, ਅੱਜ ਹਫ਼ਤੇ ਤੋਂ ਜ਼ਿਆਦਾ ਹੋ ਗਿਆ ਆਉਂਦਿਆਂ ਨੂੰ। ਸਾਰੇ ਸਿੱਖ ਬੋਲ ਰਹੇ ਨੇ, ਉਹਨਾਂ ਦੇ ਹਮਾਇਤੀ ਬੋਲ ਰਹੇ ਨੇ, ਜਿਹੜੇ ਸਿੱਖ ਨੇ ਗੁਰੂ ਪਿਆਰ ਕਰਨ ਵਾਲੇ ਉਹ ਬੋਲ ਰਹੇ ਨੇ, ਤੇ ਫਿਰ ਜਥੇਦਾਰ ਸਾਹਿਬ ਕਿਉਂ ਨਹੀਂ ਬੋਲੇ? ਇੱਕ ਆ ਮੁੱਦਾ ਕੱਲ੍ਹ ਪਰਸੋਂ ਹੋਇਆ ਸੀ ਆ ਦਲਜੀਤ ਦਾ, ਅਮਿਤਾਭ ਬੱਚਨ ਦੇ ਉਹਨੇ ਪੈਰੀਂ ਹੱਥ ਲਾ ਦੇ, ਉਸ ਮੁੱਦੇ ਤੇ ਜਥੇਦਾਰ ਸਾਹਿਬ ਬੋਲ ਪਏ। ਇਸ ਮੁੱਦੇ ਤੇ ਉਹਨਾਂ ਨੇ ਬੋਲਣ ਦੀ ਜਿਹੜੀ ਹੈਗੀ ਆ ਉਹ ਸਮਝਿਆ ਨਹੀਂ ਵੀ ਇਹ ਚੁੱਪ ਦੱਸਦੀ ਆ ਉਹਨਾਂ ਦੀ ਵੀ ਕਿਉਂ ਨਹੀਂ ਬੋਲ ਰਹੇ, ਖਾਮੋਸ਼ ਕਿਉਂ ਨੇ। ਇਹ ਹੁਣ ਉਹੀ ਦੱਸ ਸਕਦੇ ਨੇ। ਅਸੀਂ ਕਈ ਵਾਰੀ ਫੋਨ ਵੀ ਲਾਇਆ, ਪਹਿਲਾਂ ਕਹਿੰਦੇ ਪੰਜ ਮਿੰਟਾਂ ਬਾਅਦ ਗੱਲ ਕਰਾਉਂਦੇ ਆ, ਫਿਰ ਕਹਿੰਦੇ ਵੀਹ ਕੁ ਮਿੰਟ ਲੱਗਣਗੇ, ਫਿਰ ਕਹਿੰਦੇ ਸ਼ਾਮ ਨੂੰ ਕਰਾਵਾਂਗੇ। ਹੁਣ ਮੁੜ ਕੇ ਫੋਨ ਹੀ ਚੱਕਦੇ ਜਥੇਦਾਰ ਸਾਹਿਬਾਂ ਦਾ ਤਾਂ ਆਹ ਹਾਲ ਹੋ ਗਿਆ। ਹੁਣ ਕਿਹਨੂੰ ਕਹੀਏ, ਸਾਡਾ ਜਥੇਦਾਰ ਤਾਂ ਭਾਈ ਜਗਤਾਰ ਸਿੰਘ ਹਵਾਰਾ, ਅਸੀਂ ਉਹਨਾਂ ਨੂੰ ਮੈਸੇਜ ਲਾਇਆ ਤਾਂ ਸਾਰਾ ਕੁਝ ਹੋਇਆ, ਸਾਡੀ ਗੱਲਬਾਤ ਹੋ ਗਈ। ਉਹ ਇਹ ਨਹੀਂ ਕਹਿੰਦੇ ਵੀ ਤੁਸੀਂ ਕਿਸੇ ਨੂੰ ਕੋਈ ਹੱਕ ਨਹੀਂ ਹੈਗਾ ਕੁਰਸੀ ਤੇ ਬੈਠਣ ਦਾ। ਜੋ ਗੁਰੂ ਦੀ ਮਰਜ਼ਾਦਾ, ਅਕਾਲ ਤਖਤ ਸਾਹਿਬ ਦਾ ਵੀ ਇਹੀ ਹੁਕਮ ਆ ਵੀ ਕੋਈ ਕੁਰਸੀ ਨਹੀਂ ਡਾਹ ਸਕਦਾ। ਫਿਰ ਅਸੀਂ ਕਿਵੇਂ ਜੁਰਤ ਕਰਦੇ ਹਾਂ? ਹਜੇ ਹਜੇ ਵੀ ਉਹ ਉਦਾਹਰਨਾਂ ਦਿੰਦੇ ਨੇ, ਹਜੇ ਵੀ ਉਹ ਸੱਚੇ ਬਣਦੇ ਨੇ, ਉਸ ਗੱਲਾਂ ਤੇ ਆਉਂਦੇ ਨੇ, ਗਿੱਲੇ ਪੀਣ ਪਾਈ ਜਾਂਦੇ ਨੇ, ਆਹ ਹੋ ਗਿਆ ਜੀ, ਉਹ ਹੋ ਗਿਆ ਜੀ। ਇਸ ਕਰਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋਇਆ, ਤਿਆਰ ਕੀਤਾ ਸਰੂਪ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੀ ਉਹ ਥੱਲੇ ਪੈਂਦੇ ਰਹੇ ਨੇ ਚਾਦਰ ਲਾ ਕੇ। ਅੱਜ ਵੀ ਤੁਸੀਂ ਸੱਚਖੰਡ ਦਰਬਾਰ ਸਾਹਿਬ ਦੇ ਵਿੱਚ ਚਾਦਰ ਤੁਸੀਂ ਦੇਖਦੇ ਹੋ, ਅੱਜ ਵੀ ਉਸੇ ਤਰ੍ਹਾਂ ਬਜਾਈ ਵਿਛਾਈ ਜਾਂਦੀ ਆ। ਗੁਰੂ ਸਾਹਿਬ ਦਾ ਹਿਆ, ਉਹਨਾਂ ਨੇ ਵੀ ਆਪਦਾ ਹਿਆ ਨਹੀਂ ਕਰਿਆ ਵੀ ਅਸੀਂ ਗੁਰੂ ਸਾਹਿਬ ਦੇ ਬਰਾਬਰ ਬਹਿ ਜਾਈਏ। ਨਾਲ ਸਰੂਪ ਦੇ ਵਿੱਚ, ਸਰੀਰਕ ਸਰੂਪ ਦੇ ਵਿੱਚ ਸੀ ਗੁਰੂ ਅਰਜਨ ਦੇਵ ਮਹਾਰਾਜ, ਤਾਂ ਵੀ ਉਹਨਾਂ ਨੇ ਬਰਾਬਰ ਬੈਠਣਾ ਜਿਹੜਾ ਹੈ ਗੁਰੂ ਸਾਹਿਬ ਉਹਨਾਂ ਨੇ ਉੱਚਾ ਸਮਝਿਆ ਵੀ ਬਾਣੀ ਆ ਇਹ, ਧੁਰ ਕੀ ਬਾਣੀ ਹੈ, ਤੈਨੂੰ ਸਗਲੀ ਤੈਨੂੰ ਬਣਾਈ। ਅਕਾਲ ਪੁਰਖ ਵਾਹਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੀ, ਗੁਰੂ ਅੰਗਦ ਦੇਵ ਮਹਾਰਾਜਾਂ ਦੀ, ਸਾਰੇ ਗੁਰੂਆਂ ਦੀ ਬਾਣੀ ਆ, ਇਹ ਭਗਤ ਜਨਾਂ ਦੀ ਬਾਣੀ ਆ। ਇਹਨਾਂ ਇਹਨਾਂ ਅਸੀਂ ਬਰਾਬਰ ਨਹੀਂ ਬੈਠ ਸਕਦੇ ਜਿੰਨਾ ਚਿਰ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਜਦੋਂ ਤਿਆਰ ਹੋਇਆ, ਜਿੰਨਾ ਚਿਰ ਗੁਰੂ ਅਰਜਨ ਦੇਵ ਮਹਾਰਾਜ ਸਰੀਰਕ ਰੂਪ ਦੇ ਵਿੱਚ ਰਹੇ ਨੇ, ਉਹ ਥੱਲੇ ਹੀ ਪੈਂਦੇ ਰਹੇ ਨੇ ਆਸਣ ਲਾ ਕੇ, ਕਦੇ ਵੀ ਬਰਾਬਰ ਨਹੀਂ ਬੈਠੇ। ਤੇ ਇਹ ਕੌਣ ਹੋ ਗਏ ਫਿਰ ਬਈ?
ਨਹੀਂ, ਤੁਹਾਡੀ ਵੀਡੀਓ ਵੀ ਆਈ, ਫਿਰ ਉਹਨਾਂ ਦੀ ਵੀਡੀਓ ਆਈ, ਉਹਨਾਂ ਨੇ ਆਪਦੀ ਵੀਡੀਓ ਦੇ ਵਿੱਚ ਆਖਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਤੁਸੀਂ ਤੂੰ ਤੂੰ ਕਰਕੇ ਸ਼ਬਦਾਵਲੀ ਵਰਤੀ, ਕੀ ਇਹ ਸਹੀ ਸੀਗੀ? ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਜਿਹੇ ਕਹਿਣਾ।
ਕਿੱਥੇ ਕਿਹਾ? ਉਹਨੂੰ ਜ਼ਰੂਰ ਕਿਹਾ ਹੋਊਗਾ। ਹਾਂ, ਸੱਚ ਤਾਂ ਜਥੇਦਾਰ ਅਕਾਲ ਤਖਤ ਸਾਹਿਬ ਦਾ ਜਿਹੜਾ ਹੈਗਾ ਉਹ ਭਾਈ ਜਗਤਾਰ ਸਿੰਘ ਨੂੰ ਮੰਨਦੇ ਆ, ਹਵਾਰੇ ਨੂੰ ਮੰਨਦੇ ਆ। ਫਿਰ ਵੀ ਅਸੀਂ ਉਸ ਅਹੁਦੇ ਦਾ ਸਤਿਕਾਰ ਕਰਦੇ ਹਾਂ ਵੀ ਉਹ ਅਕਾਲ ਤਖਤ ਦੇ ਬੈਠੇ ਨੇ। ਪਹਿਲਾਂ ਤਾਂ ਸਾਰਿਆਂ ਨੇ ਉਹਨਾਂ ਨੂੰ ਉਹ ਜਵਾਬ ਦਿੱਤਾ ਸੀ, ਪਹਿਲਾਂ ਤਾਂ ਆਪ ਡੇਰਿਆਂ ਤੇ ਜਾ ਕੇ ਉਹ ਪੱਗਾਂ ਲੈਂਦੇ ਤੇ, ਇਹ ਤਾਂ ਹੁਣ ਪੰਜ ਸੱਤ ਦਿਨ ਹੋ ਗਏ, ਪੱਚੀ ਤਰੀਕ ਨੂੰ ਜਿਹੜੇ ਨਿਹੰਗ ਸਿੰਘ ਜਾ ਕੇ ਉੱਥੇ ਉਹਨੂੰ ਪੱਗਾਂ ਦੇ ਆਏ, ਠੀਕ ਆ ਨਾ। ਇਸ ਕਰਕੇ ਕਿਸ ਤਰ੍ਹਾਂ ਹੀ ਉਹਨਾਂ ਨੂੰ ਜਥੇਦਾਰੀ ਮਿਲੀ ਹੋਈ ਆ, ਅਸੀਂ ਹੁਣ ਵੀ ਕਹਿੰਦੇ ਆ। ਫਿਰ ਉਹ ਬੋਲਦੇ ਕਿਉਂ ਨਹੀਂ ਇਸ ਮੁੱਦੇ ਤੇ ਖਾਸ ਕਰਕੇ? ਜਾਂ ਤਾਂ ਜਥੇਦਾਰ ਸਾਹਿਬ ਇਹ ਹੁਕਮਨਾਮਾ ਜਾਰੀ ਕਰ ਦੇਣਾ ਵੀ ਅਲਾਉਡ ਆ ਇਹਨਾਂ ਸਾਧਾਂ ਨੂੰ ਸਾਰਿਆਂ ਨੂੰ ਕੁਰਸੀਆਂ ਲਾਉਣ ਦੀ, ਫਿਰ ਅਸੀਂ ਨਹੀਂ ਬੋਲਦੇ। ਕੁਛ ਤਾਂ ਬੋਲਣ ਨਾ, ਕਿਉਂ ਚੁੱਪ ਧਾਰਿਆ? ਪੰਥ ਦਾ ਜਵਾਬ ਮੰਗਦਾ ਜਥੇਦਾਰ ਸਾਹਿਬ ਤੋਂ, ਪੰਥ ਦੇ ਬਣਾਏ ਜਥੇਦਾਰ ਨੇ। ਜੇ ਤਾਂ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਹੁੰਦਾ, ਹੁਣ ਨੂੰ ਤਾਂ ਮਾਰ ਮਾਰ ਕੋਰੜੇ ਲਿਆਉਂਦਾ ਉੱਥੋਂ, ਪਰ ਉਹ ਜੁਰਤ ਕਿੱਥੋਂ ਕਰਨਗੇ? ਇਹਨਾਂ ਦਾ ਜਿਹੜਾ ਆਕਾ ਉਹ ਉਹ ਦੱਸੂਗਾ, ਫੇਰ ਬੋਲਣਗੇ ਇਹ। ਅਸੀਂ ਤਾਂ ਨੰਗੇ ਚਿੱਟੇ ਕਹਿੰਦੇ ਆ, ਪੂਰੇ ਪੰਥ ਨੂੰ ਪ੍ਰਮਾਣਿਤ ਨਹੀਂ ਹੈ, ਪੂਰੇ ਪੰਥ ਨੂੰ ਪ੍ਰਮਾਣਿਤ ਆ ਭਾਈ ਜਗਤਾਰ ਸਿੰਘ ਹਵਾਰਾ।
ਇਹ ਤਾਂ ਕਾਰਜਕਾਰੀ ਨੇ ਇੱਕ ਉਹਦੀ ਥਾਂ ਤੇ, ਪੱਕਾ ਜਥੇਦਾਰ ਨਹੀਂ ਹੈਗਾ। ਇਸ ਕਰਕੇ ਜਦੋਂ ਕੋਈ ਅਹੁਦੇ ਤੇ ਬੈਠ ਜਾਂਦਾ, ਉਹਨੂੰ ਪੰਥ ਦੇ ਪਹਿਲਾਂ ਮਸਲੇ ਹੱਲ ਕਰਨੇ ਚਾਹੀਦੇ ਨੇ। ਜਦੋਂ ਅਸੀਂ ਗੱਲ ਕਰ ਰਹੇ ਹਾਂ, ਫਿਰ ਇਹ ਕਹਿੰਦੇ ਉੱਥੇ ਚਿੱਠੀ ਨਹੀਂ ਦਿੱਤੀ। ਅੱਜ ਹਫ਼ਤਾ ਹੋ ਗਿਆ ਚਿੱਠੀ ਦਿੱਤੀ ਨੂੰ। ਸਾਡੇ ਸਿੰਘ ਜਾ ਕੇ ਦੇ ਕੇ ਆਏ ਨੇ ਅਕਾਲ ਤਖਤ ਸਾਹਿਬ ਤੇ, ਜਾ ਕੇ ਪੜ੍ਹਨ। ਸਾਡੇ ਵੱਲੋਂ ਚਿੱਠੀ ਗਈ ਆ ਵੀ ਅਸੀਂ ਇਸ ਗੱਲ ਦਾ ਉਹ ਮੰਗਦੇ ਆ ਜੀ, ਆਹ ਆਹ ਗੱਲ ਹੋ ਗਈ, ਇਸ ਦਾ ਇਹਦਾ ਜਵਾਬ ਚਾਹੀਦਾ। ਦਿੱਤਾ ਹੋਇਆ, ਫਿਰ ਬੋਲੇ ਕਿ ਨਹੀਂ? ਅੱਜ ਕਿੰਨੇ ਦਿਨਾਂ ਤੋਂ ਬਾਵਜੂਦ ਵੀ ਉੱਥੋਂ ਅਕਾਲ ਤਖਤ ਸਾਹਿਬ ਤੋਂ ਕੋਈ ਜਵਾਬ ਨਹੀਂ, ਐਲਾਨ ਨਹੀਂ ਹੋਇਆ। ਉਹਦੇ ਹੱਕ 'ਚ ਹੀ ਕਰ ਦਿਓ, ਜੇ ਤੁਹਾਨੂੰ ਉਹ ਚੰਗੇ ਲੱਗਦੇ ਨੇ, ਉਹਨਾਂ ਦੇ ਹੱਕ 'ਚ ਹੀ ਕਰ ਦਿਓ। ਅਸੀਂ ਇਹ ਕਹਿੰਦੇ ਆ ਵੀ ਪੰਥ ਦੀ ਗੱਲ ਕਰੋ, ਵਿਵਾਦ ਛਿੜਿਆ ਹੋਇਆ ਉਹ ਤੇ ਬੋਲੋ। ਇਹਦਾ ਮਤਲਬ ਵੀ ਜਥੇਦਾਰ ਕੀ ਚਾਹੁੰਦੇ ਨੇ, ਕੀ ਚੁੱਪ ਕਹਿੰਦੀ ਆ ਉਹਨਾਂ ਦੀ, ਇਹ ਹੁਣ ਉਹੀ ਜਵਾਬ ਦੇ ਸਕਦੇ ਨੇ। ਤੇ ਸੰਗਤ ਜਥੇਬੰਦੀਆਂ ਇਹ ਪੁੱਛਣਾ ਚਾਹੁੰਦੀਆਂ ਨੇ। ਮੈਂ ਇਹੀ ਗੱਲ ਕਰਨਾ ਚਾਹੁੰਦਾ, ਬੇਸ਼ੱਕ ਕੋਈ ਨਾ ਬੋਲੇ, ਅਸੀਂ ਬੋਲਾਂਗੇ। ਜਿੰਨਾ ਚਿਰ ਕੋਈ ਮਰਜ਼ਾਦਾ ਦਾ ਕੋਈ ਘਾਣ ਕਰੂਗਾ। ਜਦੋਂ ਅਸੀਂ ਬਾਹਰਲਿਆਂ ਨੂੰ ਨਹੀਂ ਬਖਸ਼ਦੇ, ਅਸੀਂ ਆਪਦੇ ਨੂੰ ਕਿਉਂ ਬਖਸ਼ੀਏ?
ਕਹਿੰਦੇ ਆ ਕਿ ਤੁਸੀਂ ਜਿਹੜੇ ਬਿਆਨ ਨੇ ਉਹ ਬੜੇ ਭੜਕਾਊ ਦਿੰਦੇ ਹੋ, ਤੇ ਜਿਹੜੇ ਉਹ ਜਿਹੜੇ ਸਾਧ ਬੈਠੇ ਆ ਉੱਥੇ, ਉਹਨਾਂ ਦੇ ਮਗਰ ਤਾਂ ਬਥੇਰੀ ਸੰਗਤ ਹੈਗੀ ਹੈ, ਤੇ ਉਹ ਕਹਿੰਦੇ ਕਿ ਤੁਸੀਂ ਭਰਾ ਮਾਰੂ ਜੰਗ ਕਿਉਂ ਛੇੜ ਰਹੇ ਹੋ?
ਕਾਹਦੀ ਭਰਾ ਮਾਰੂ ਜੰਗ ਛਿੜ ਗਈ? ਕਿਹਨੇ ਕੀ ਕੌਣ ਮਾਰਤਾ, ਦੱਸੋ ਤਾਂ ਸਹੀ, ਕਿਹਨੇ ਕੌਣ ਮਾਰਤਾ? ਕਿਹੜੀ ਭਰਾ ਮਾਰੂ ਜੰਗ ਆ? ਭਰਾ ਮਾਰੂ ਜੰਗ ਹੁੰਦੀ ਆ ਪੈਸਿਆਂ ਦੇ ਲਾਲਚ ਪਿੱਛੇ, ਜ਼ਮੀਨਾਂ ਜਾਇਦਾਦਾਂ ਪਿੱਛੇ। ਤੇ ਇਹ ਤਾਂ ਸਾਡੀ ਗੁਰੂ ਦੀ ਲੜਾਈ ਹੈ, ਇਹ ਰਹਿਤ ਮਰਜ਼ਾਦਾ ਦੀ ਲੜਾਈ ਹੈ, ਭਰਾ ਮਾਰੂ ਜੰਗ ਨਹੀਂ ਹੈਗੀ। ਜੇ ਤੁਹਾਡਾ ਹੀ ਦਿਮਾਗ ਖਰਾਬ ਹੋ ਰਿਹਾ, ਅਸੀਂ ਕੀ ਕਰ ਸਕਦੇ ਹਾਂ? ਅਸੀਂ ਮਰਜ਼ਾਦਾ ਉੱਤੇ ਲੜਾਂਗੇ, ਚਾਹੇ ਸਾਨੂੰ ਉਹ ਹੁਣ ਇਕੱਠੇ ਹੋ ਕੇ ਡੀਸੀ ਦੇ ਦਫ਼ਤਰ ਵੀ ਗਏ ਨੇ ਉਹ, ਐਸਐਸਪੀ ਦੇ, ਵੀ ਬਾਬਾ ਰਾਜਾ ਰਾਜ ਸਿੰਘ ਦੇ ਉੱਤੇ ਪਰਚੇ ਦਰਜ ਕਰੋ। ਮੈਂ ਕਹਿਣਾ ਚਾਹੁੰਦਾ ਤੁਹਾਨੂੰ ਹੱਥ ਜੋੜ ਕੇ, ਮੇਰੇ ਤੇ ਦਸ ਪਰਚੇ ਦਰਜ ਕਰਾ ਦਿਓ, ਮੈਂ ਝੁਕਦਾ ਨਹੀਂ ਹੈਗਾ। ਗੁਰੂ ਗ੍ਰੰਥ ਤੇ ਪੰਥ ਦੀ ਗੱਲ ਕਰੂੰਗਾ, ਸੱਚ ਬੋਲੂੰਗਾ। ਜਿਹੜਾ ਕੋਈ ਕੁਰਸੀਆਂ ਡਾਹੂਗਾ ਉਹਨੂੰ ਬਖਸ਼ਦਾ ਨਹੀਂ, ਕੋਈ ਵੱਡਾ ਹੋਵੇ ਅਸੀਂ ਨਹੀਂ ਬਖਸ਼ਦੇ। ਜਿਹੜਾ ਗੁਰੂ ਦੀ ਬਰਾਬਰਤਾ ਕਰੂਗਾ, ਕੋਈ ਵੀ ਹੋਵੇ, ਡੇਰੇਦਾਰ ਹੋਵੇ ਚਾਹੇ ਉਹ, ਚਾਹੇ ਕੋਈ ਲੀਡਰ ਹੋਵੇ, ਅਸੀਂ ਨਹੀਂ ਬਖਸ਼ਣਾ। ਗੁਰੂ ਤੋਂ ਕੋਈ ਵੱਡਾ ਨਹੀਂ ਹੋ ਸਕਦਾ। ਜਦੋਂ ਗੁਰੂ ਮੱਤ ਮਾਰਦਾ ਫਿਰ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ। ਅਸੀਂ ਅਹੁਦਿਆਂ ਦੇ ਉੱਤੇ ਬੈਠ ਕੇ ਅਸੀਂ ਦੂਜਿਆਂ ਨੂੰ ਕਿਵੇਂ ਹਟਾ ਦਾਂਗੇ, ਕੀ ਉਪਦੇਸ਼ ਦੇ ਦਾਂਗੇ? ਲੋਕ ਦੱਸਦੇ ਨੇ। ਸੱਚ ਬੋਲਣਾ ਸਾਨੂੰ ਕੋਈ ਹਟਾ ਨਹੀਂ ਸਕਦਾ, ਸੱਚ ਦੇ ਪਹਿਰਾ ਦੇਵਾਂਗੇ।
ਇੱਕ ਜਿਵੇਂ ਗੁਰਬਾਣੀ ਦੀ ਵੀ ਪੰਕਤੀਆਂ ਨੇ ਕਿ ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੋ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਕਹਿੰਦੇ ਨੇ ਕਿ ਤੁਸੀਂ ਸਫਾ ਵਿਛਾ ਕੇ ਬਹਿ ਕੇ ਗੱਲ ਕਰਨੀ ਸੀਗੀ, ਤੁਸੀਂ ਸੋਸ਼ਲ ਮੀਡੀਆ ਤੇ ਭੜਕਾ ਤੇ ਬਿਆਨ।
ਜਦੋਂ ਤੁਸੀਂ ਤੁਸੀਂ ਕੁਰਸੀ ਡਾਹ ਲਈ ਸਫਾ ਦੀ ਤਾਂ ਤੁਸੀਂ ਗੱਲ ਹੀ ਨਹੀਂ ਕਰੀ।
ਤੁਸੀਂ ਤਾਂ ਕੁਰਸੀ ਡਾਹ ਲਈ, ਅਸੀਂ ਸਫਾ ਦੀ ਗੱਲ ਗੁਰਬਾਣੀ ਕਹਿੰਦੀ ਹੈ, ਤੁਸੀਂ ਆਪ ਹੀ ਕਹਿ ਰਹੇ ਹੋ ਗੁਰਮੁਖ ਬੈਠੋ ਸਫਾ ਵਸਾਏ। ਜੇ ਕੁਰਸੀਆਂ ਕਿਹਾ ਹੁੰਦਾ ਮਹਾਰਾਜ ਨੇ, ਫਿਰ ਤਾਂ ਕੁਰਸੀ ਨਾ ਲਿਖਦੇ, ਫਿਰ ਸਫਾ ਕਿਉਂ ਲਿਖਦੇ? ਉੱਥੇ ਬੈਠੋ ਗੁਰਮੁਖ ਸਫਾ ਵਸਾਏ ਲਿਖਿਆ ਹੋਇਆ। ਸਫਾ ਦੀ ਤਾਂ ਗੱਲ ਹੀ ਨਹੀਂ ਕਰਦੇ, ਅਸੀਂ ਤਾਂ ਕੁਰਸੀਆਂ ਦੀ ਗੱਲ ਕਰਦੇ ਆ ਭਾਈ। ਸਫਾ ਵਾਲੀ ਤਾਂ ਤੁਸੀਂ ਗੱਲ ਹੀ ਨਹੀਂ ਕਰੀ। ਜੇ ਸਫਾ ਵਾਲੀ ਗੱਲ ਕਰੀ ਹੁੰਦੀ ਫਿਰ ਕੁਰਸੀਆਂ ਨਾ ਤੁਸੀਂ ਡਾਹੁੰਦੇ।
ਨਹੀਂ, ਪਰ ਤੁਸੀਂ ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਸੀ।
ਕਿ ਅਸੀਂ ਤਾਂ ਕਰਨ ਨੂੰ ਤਿਆਰ ਆ, ਆਉਣ ਨੂੰ ਤਿਆਰ ਆ। ਬਲ ਗੱਲ ਇੱਕੋ ਹੀ ਹੋਣੀ ਆ, ਜਾਂ ਤਾਂ ਉਹਨਾਂ ਨੂੰ ਇਹ ਜਿਹੜੀ ਹੈਗੀ ਆ ਅਵਗਿਆ ਕੀਤੀ ਆ ਇਹਦੀ ਮਾਫੀ ਮੰਗਣੀ ਪਊ, ਨਹੀਂ ਫਿਰ ਗੁਰੂ ਗ੍ਰੰਥ ਸਾਹਿਬ ਉਥੋਂ ਹਟਾਏ ਜਾਣਗੇ। ਅਸੀਂ ਨਿਰਾਦਰ ਨਹੀਂ ਝੱਲਦੇ, ਗੱਲ ਇੱਕੋ ਹੀ ਹੋਣੀ। ਅਸੀਂ ਪਹਿਲੇ ਸਟੈਂਡ ਤੇ ਅੱਜ ਵੀ ਕਾਇਮ ਆ, ਹਮੇਸ਼ਾ ਕਾਇਮ ਰਹਾਂਗੇ। ਅਕਾਲ ਤਖਤ ਸਾਹਿਬ ਦਾ ਅਸੀਂ ਕਿਹਾ ਵੀ ਉਹਨੂੰ ਹਫ਼ਤਾ ਗੁਰਪੁਰਬ ਆ ਗਿਆ, ਗੁਰਪੁਰਬ ਤੋਂ ਬਾਅਦ ਫਿਰ ਅਸੀਂ ਜਾਵਾਂਗੇ, ਜਾਣਾ ਹੀ ਜਾਣਾ, ਅਸੀਂ ਹਟਦੇ ਹੈ ਨਹੀਂ। ਜੇ ਉਦੋਂ ਪਹਿਲਾਂ ਕੋਈ ਸੋਲੂਸ਼ਨ ਨਿਕਲਦਾ ਉਹਨੂੰ ਤਾਂ ਕੱਢ ਲੈਣਾ।
ਤੁਹਾਡੇ ਹਿਸਾਬ ਨਾਲ ਸੋਲਿਊਸ਼ਨ ਕੀ ਹੋ ਸਕਦਾ, ਕਿ ਹੱਲ ਇਹਦਾ ਹੁਣ ਪੂਰੇ ਮੁੱਦੇ ਦਾ ਹੱਲ ਕੀ ਹੋਏਗਾ?
ਹੱਲ ਇੱਥੋਂ ਜਦ ਦੇਖੋ ਅਕਾਲ ਤਖਤ ਸਾਹਿਬ ਦਾ ਜਦੋਂ ਜਥੇਦਾਰ ਨਹੀਂ ਬੋਲਿਆ ਮੌਜੂਦਾ, ਅਸੀਂ ਫਿਰ ਉਹਨਾਂ ਤੋਂ ਆਸ ਰੱਖਣੀ ਖਤਮ ਕਰਤੀ। ਸਾਡੀ ਆਸ ਟਿਕੇ ਆ ਭਾਈ ਜਗਤਾਰ ਸਿੰਘ ਹਵਾਰਾ ਸਾਡਾ ਜਥੇਦਾਰ ਆ, ਸਰਬੱਤ ਖਾਲਸੇ ਨੇ ਥਾਪਿਆ, ਅਸੀਂ ਉੱਥੇ ਮੋਰਚਾ ਨੂੰ ਛੁਡਾਉਣ ਵਾਸਤੇ ਲਾਇਆ ਹੋਇਆ। ਉਹਨਾਂ ਨਾਲ ਸਾਰੀ ਉਹਨਾਂ ਦੇ ਪੀਏ ਨਾਲ ਸਾਰਿਆਂ ਨਾਲ ਉਹਨਾਂ ਨਾਲ ਗੱਲਬਾਤ ਹੋ ਗਈ ਆ। ਇੱਥੋਂ ਅਸੀਂ ਇੱਕ ਵਫਦ ਭੇਜਾਂਗੇ ਪੰਜ ਸਿੰਘਾਂ ਦਾ, ਅਸੀਂ ਵੀ ਜਾਵਾਂਗੇ ਉਹਨਾਂ ਨਾਲ, ਪੰਜ ਮਹਾਕਾਲ ਜਾਣਗੇ। ਜੋ ਉੱਥੇ ਫੈਸਲਾ ਲੈਣਗੇ ਉਹ ਮਾਫੀ ਮੰਗ ਲੇ, ਜੋ ਫੈਸਲਾ ਕਰਨਗੇ ਉਹ ਸਾਨੂੰ ਡੰਡ ਲਾਉਂਦਾ ਸਾਨੂੰ ਵੀ ਡੰਡ ਲਾਉਣ, ਸਾਨੂੰ ਉਹ ਉਹਨਾਂ ਦਾ ਮਨਜ਼ੂਰ ਹੋਊਗਾ। ਜੇ ਉਹਨੂੰ ਡੰਡ ਲਾਉਣਾ, ਉਹ ਕੁਰਸੀ ਉਹਦੀ ਰੱਖਣੀ ਆ, ਉਹ ਉਹਨਾਂ ਪੰਜਾਂ ਸਿੰਘਾਂ ਨੇ ਉਹ ਕਰਨਾ, ਬੁਲਾ ਲੈਣ, ਆ ਜਾਣੇ ਆ। ਇੱਥੋਂ ਵਫਦ ਜਾਊਗਾ ਭਾਈ ਜਗਤਾਰ ਸਿੰਘ ਦੀ ਹਵਾਰੇ ਦੀ ਗਵਾਹੀ ਦੇ ਵਿੱਚ। ਹੁਣ ਸਾਨੂੰ ਜਿਹੜਾ ਹੁਣ ਦੂਸਰਾ ਜਥੇਦਾਰ ਉਹ ਤੇ ਕੋਈ ਆਸ ਨਹੀਂ ਰਹੀ।
ਬਸ ਅਖੀਰ ਤੇ ਸਵਾਲ ਹੀ ਹੈ ਕਿ ਤੁਸੀਂ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਜਿਹੜਾ ਇਹ ਸਾਰਾ ਮਾਹੌਲ ਹੋਇਆ?
ਮੈਂ ਸੰਗਤ ਨੂੰ ਹੱਥ ਜੋੜ ਕੇ ਕੋਈ ਬੇਨਤੀ ਕਰਨਾ ਚਾਹੁੰਦਾ, ਮੇਰੇ ਹੱਕ 'ਚ ਕੋਈ ਪੋਸਟ ਨਾ ਪਾਵੇ। ਮੈਂ ਕੋਈ ਇਹ ਆਪਦੇ ਹੱਕ 'ਚ ਨਹੀਂ ਕਹਿੰਦਾ ਤੁਸੀਂ ਮੇਰੇ ਹੱਕ 'ਚ ਕਰੋ, ਤੁਸੀਂ ਗੁਰੂ ਗ੍ਰੰਥ ਤੇ ਪੰਥ ਦੇ ਹੱਕ ਦੀ ਗੱਲ ਕਰੋ, ਤੁਸੀਂ ਰਹਿਤ ਮਰਜ਼ਾਦਾ ਦੀ ਗੱਲ ਕਰੋ। ਜੇ ਮੇਰੀ ਗੱਲ ਗਲਤ ਆ, ਇਹ ਜੇ ਮੈਂ ਗਲਤ ਬੋਲਿਆ, ਜੋ ਡੰਡ ਜੋ ਪੰਜ ਪਿਆਰੇ ਮੈਨੂੰ ਸੇਵਾ ਲਾਉਣਗੇ, ਮੈਂ ਹੱਥ ਜੋੜ ਕੇ ਪ੍ਰਵਾਨ ਕਰੂੰਗਾ। ਗੁਰੂ ਦੀ ਮਰਜ਼ਾਦਾ ਉੱਤੇ ਸੱਚ ਬੋਲੋ, ਸੱਚ ਤੇ ਖੜਨ ਦਾ ਜਿਹੜਾ ਹੈਗਾ ਉਹ ਹਿਆਂ ਰੱਖੋ, ਦਮ ਰੱਖੋ, ਚਾਪਲੂਸੀਆਂ ਨਾ ਕਰੋ, ਚੱਪਲਾਂ ਨਾ ਚੱਟੋ। ਮੈਂ ਇਹੀ ਬੇਨਤੀ ਕਰੂੰਗਾ ਆਗੂਆਂ ਨੂੰ ਵੀ ਤੇ ਸਾਰੇ ਪੰਥ ਨੂੰ ਵੀ ਇਹੀ ਬੇਨਤੀਆਂ ਕਰਨਾ ਚਾਹੁੰਦਾ। ਜੇ ਭਨਿਆਰਾਂ ਵਾਲਾ ਕਲਗੀ ਲਾਉਂਦਾ, ਅੱਜ ਤੱਕ ਅਸੀਂ ਉਹਨਾਂ ਦੇ ਪਰਿਵਾਰ ਨੂੰ ਨਹੀਂ ਬਖਸ਼ਿਆ, ਅੱਜ ਤੱਕ ਬਹੁਤ ਲੜਾਈਆਂ ਹੋਈਆਂ ਨੇ। ਜੇ ਸਵਾਂਗ ਰਚਿਆ ਸਰਸੇ ਵਾਲੇ ਨੇ, ਉਹਨੂੰ ਨਹੀਂ ਬਖਸ਼ਿਆ। ਅੱਜ ਤੱਕ ਅਸੀਂ ਕੇਸ ਲੜਦੇ ਹਾਂ, ਜਿਹੜੇ ਕਹਿੰਦੇ ਕੁਛ ਕਰਿਆ ਨਹੀਂ। ਬਾਬਾ ਰਾਜਾ ਰਾਜ ਸਿੰਘ ਤਾਂ ਇਕੱਲੇ ਬਿਆਨ ਦਿੰਦਾ, ਇੱਕ ਅਸੀਂ ਬੇਅਦਬੀ ਕਰਨ ਵਾਲਾ ਉੱਥੇ ਹੀ ਵੱਢਿਆ ਸੀ, ਹੁਣ ਚਾਅ ਸੁਣ ਲਿਓ, ਦਿੱਲੀ ਵੱਢ ਕੇ ਟੰਗਿਆ, ਸਾਡੇ ਚਾਰ ਸਿੰਘ ਅੰਦਰ ਨੇ ਅੱਜ ਵੀ।
ਉੱਥੇ ਅਸੀਂ ਵੀ ਕਰਿਆ ਸੀ, ਹੋਰ ਨਹੀਂ ਸੀ ਕਰਨ ਵਾਲਾ। ਸਰਸੇ ਵਾਲੇ ਦਾ ਜਦੋਂ ਰੌਲਾ ਪਿਆ, ਸਾਡਾ ਪਿੰਡ ਕੜੈਲ ਨਾਲ ਹੀ ਪਿੰਡ ਚੂਲੜ ਪੈਂਦਾ, ਉੱਥੇ ਸਰਸੇ ਵਾਲਾ ਦਾ ਡੇਰਾ ਸੀ, ਉੱਥੇ ਜਾ ਕੇ ਮੋਰਚਾ ਲਾਇਆ। ਦੋ ਹਜ਼ਾਰ ਨੌ ਦੇ ਵਿੱਚ ਪੰਜ ਸਾਲ ਕੇਸ ਚੱਲਿਆ। ਅੱਜ ਉੱਥੋਂ ਡੇਰਾ ਸੀ ਚਕਾਤਾ, ਸੁਹਾਗਾ ਮਾਰਤਾ। ਜਾਂ ਜਾ ਕੇ ਦੇਖ ਲਓ, ਜੇ ਗਲਤ ਗੱਲ ਹੋਵੇ, ਸਾਡੇ ਹਿੱਸੇ ਇੱਕ ਆਉਂਦਾ ਸੀ, ਢਾਤਾ ਡੇਰਾ। ਬਾਕੀ ਇਹ ਜਿਹੜੇ ਸੰਪਰਦਾਵਾਂ ਨੇ ਭੁੱਚ ਵਾਲੇ, ਇਹਨਾਂ ਨੂੰ ਕਹਿਣਾ ਤੁਸੀਂ ਢਾਹ ਦਿਓ ਇੱਕ ਅੱਧਾ, ਫਿਰ ਮੰਨ ਲਾਂਗੇ ਤੁਹਾਨੂੰ। ਜੇ ਗੱਲ ਗਲਤ ਹੋਵੇ, ਜਿੱਥੇ ਮਰਜ਼ੀ ਖੜਾ ਲਿਓ, ਚੂਲੜ ਪਿੰਡ ਦੇ ਵਿੱਚ ਜਾ ਕੇ ਦੇਖ ਲਓ ਵੀ ਢਾਇਆ ਡੇਰਾ, ਢਹਿਆ, ਚੱਕ ਕੇ ਭੱਜੇ ਨੇ ਉੱਥੋਂ ਜਾਂ ਨਹੀਂ ਆਪਣੀਆਂ ਇੱਟਾਂ ਇੱਟਾਂ ਵੀ। ਕਿਹੜੇ ਗੱਲਾਂ ਨਾਲ ਕਹਿੰਦੇ ਨੇ? ਕਿਸਾਨੀ ਮੋਰਚੇ 'ਚ ਰਹੇ ਉੱਥੋਂ, ਜਿੰਨਾ ਚਿਰ ਉੱਥੋਂ ਸਾਰੇ ਨਹੀਂ ਤੁਰੇ, ਹੱਲ ਕਰਾ ਕੇ ਨਹੀਂ ਆਏ। ਐਮ ਐਸ ਪੀ ਦੀਆਂ ਗੱਲਾਂ ਬਾਅਦ ਦੀਆਂ ਨੇ, ਉਦੋਂ ਤਿੰਨ ਕਾਨੂੰਨਾਂ ਦੀ ਗੱਲ ਸੀਗੀ। ਚਾਹੇ ਹੁਣ ਜਿੰਨੇ ਮਰਜ਼ੀ ਆਗੂ ਰੌਲਾ ਪਾਈ ਜਾਣ, ਉਸ ਵੇਲੇ ਤਿੰਨ ਹੀ ਇਹਨਾਂ ਨੇ ਮੁੱਦੇ ਕਿਹਾ ਸੀਗਾ ਵੀ ਤਿੰਨ ਮੁੱਦੇ ਜਿਹੜੇ ਨੇ ਹੈਗੇ ਉਹ ਲਾਗੂ ਬਿੱਲ ਉਹ ਵਾਪਸ ਕਰਾਉਣੇ ਨੇ, ਉਹ ਕਰਾਏ, ਵਾਪਸ ਆਏ ਆ। ਤਿੰਨ ਸੌ ਅਠਾਈ ਸਰੂਪਾਂ ਦਾ ਮੁੱਦਾ ਉੱਥੇ ਹੋਇਆ, ਉੱਥੇ ਬੈਠੇ ਰਹੇ। ਜਿਹੜੇ ਬਾਦਲ ਕੇ ਲਾਣੇ ਦੀ ਸਹਿ ਤੇ ਬੋਲਦੇ ਨੇ, ਉੱਥੇ ਜਾ ਜਾ ਕੇ ਹਮਾਇਤਾਂ ਕਰਦੇ ਨੇ। ਇਹਨਾਂ ਨੇ ਕਿਹਾ ਸਰਕਾਰ ਸੀ ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ, ਉਸ ਵੇਲੇ ਕਹਿੰਦੇ ਪੁਲਿਸ ਅਣਪਛਾਤੀ ਹੁੰਦੀ ਆ ਜੀ, ਪੁਲਿਸ ਨੇ ਉੱਥੇ ਬਹਿਬਲ ਕਲਾਂ ਕਾਂਡ ਕਰਤਾ, ਉਹਦਾ ਅਣਪਛਾਤੀ ਸੀ। ਪੁਲਿਸ ਵੀ ਕਦੇ ਅਣਪਛਾਤੀ ਹੋਈ ਆ? ਬਰਗਾੜੀ ਮੋਰਚਾ ਲੱਗਿਆ ਸਾਢੇ ਛੇ ਮਹੀਨੇ, ਉੱਥੇ ਪੁਲਿਸ ਨੰਗੀ ਚਿੱਟੀ ਕਰਤੀ। ਅੱਜ ਸਾਰੇ ਕਟਹਿਰਿਆਂ ਦੇ ਵਿੱਚ ਖੜੇ ਨੇ, ਬਾਦਲ ਵੀ ਆਉਂਦਾ ਉਹਦੇ ਵਿੱਚ, ਉਹਦੇ ਵਿੱਚ ਉਮਰਾ ਨੰਗਲ ਵਰਗੇ ਵੀ ਆਉਂਦੇ ਨੇ ਉਹਦੇ ਵਿੱਚ, ਸਾਰੇ ਆਉਂਦੇ, ਸੁਮੇਧ ਸੈਣੀ ਵੀ ਆਉਂਦਾ ਉਹਦੇ ਵਿੱਚ, ਸਾਰੇ ਨੰਗੇ ਕਰਤੇ। ਹੁਣ ਤਾਂ ਨੰਗੇ ਹੋ ਗਏ ਨਾ। ਪੁਲਿਸ ਤਾਂ ਇੱਕ ਪਾਸੇ ਨੌ ਵੀ ਆ ਗਏ ਉਹਨਾਂ ਦੇ। ਜਦ ਕਹਿੰਦੇ ਸੀ ਬਾਦਲ ਕਿ ਆਹ ਹੀ ਲਾਣਾ ਜਿਹੜਾ ਹਮਾਇਤ ਕਰਦਾ ਫਿਰਦਾ ਉਹਨਾਂ ਦੀ, ਵੀ ਪੁਲਿਸ ਅਣਪਛਾਤੀ, ਉਹ ਸਾਰੀ ਨੰਗੀ ਕਰਤੀ, ਲੀਡਰ ਵੀ ਨੰਗੇ ਹੋ ਗਏ। ਬਹਿਬਲ ਕਲਾਂ ਵਾਲਾ ਚਲਾਨ ਪੇਸ਼ ਹੋਇਆ ਹੋਇਆ ਬਹਿਬਲ ਕਲਾਂ ਵਾਲਾ ਰਹਿੰਦਾ, ਕੋਟਕਪੂਰੇ ਵਾਲਾ ਪੇਸ਼ ਹੋ ਗਿਆ। ਜਦੋਂ ਬਹਿਬਲ ਕਲਾਂ ਵਾਲਾ ਉਦੋਂ ਸਾਰੇ ਹੀ ਅੰਦਰ ਜਾਣਗੇ। ਬੇਅਦਬੀਆਂ ਤਾਂ ਇਹਨਾਂ ਨੇ ਆਪ ਕਰਾਈਆਂ ਨੇ, ਆਪ ਉਹਨਾਂ ਦੇ ਪੁਨਸ ਪਨਾਹੀ ਕਰੀ ਆ। ਤੇ ਨੱਬੇ ਲੱਖ ਰੁਪਏ ਕਿਹਨੇ ਖਰਚ ਕਰਿਆ? ਕਿਹੜੇ ਜਥੇਦਾਰ ਤੇ? ਉਹ ਬਾਦਲ ਦੇ ਕਹਿਣ ਤੇ ਇਕੱਠੇ ਹੋ ਕੇ ਉਹਨੂੰ ਸਾਧ ਨੂੰ ਮਾਫ ਕਰਤਾ, ਫਿਰ ਵਾਪਸ ਲੈ ਲਿਆ, ਫਿਰ ਨੱਬੇ ਲੱਖ ਸ਼੍ਰੋਮਣੀ ਕਮੇਟੀ ਨੇ ਖਰਚ ਕੀਤੇ। ਉਹ ਸਾਰਾ ਕੁਝ ਤੁਹਾਡੇ ਸਾਹਮਣੇ ਆ। ਅਸੀਂ ਤਾਂ ਸਾਰੇ ਨੰਗੇ ਚਿੱਟੇ ਕਰਤੇ, ਅੱਜ ਵੀ ਲੜਦੇ ਆ, ਪਹਿਲਾਂ ਵੀ ਲੜਦੇ। ਜਿਹੜੀ ਗੱਲਾਂ ਅਸੀਂ ਪਹਿਲਾਂ ਕਹਿੰਦੇ ਸੀ ਉਹੀ ਅੱਜ ਕਹਿੰਦੇ ਆ। ਸਾਰਾ ਕੁਝ ਸਾਰਾ ਕੁਝ ਕੱਚੇ ਚਿੱਟਾ। ਹੋਰ ਅਸੀਂ ਕੀ ਕਰ ਦਈਏ? ਹੋਰ ਕਿਸੇ ਨੇ ਕੀ ਦੇਖਣਾ ਸਾਡਾ? ਅੱਜ ਤੇ ਪੌਣੇ ਤਿੰਨ ਸਾਲਾਂ ਤੋਂ ਉਰੇ ਬੈਠੇ ਆ, ਆ ਕੇ ਬੈਠ ਕੇ ਦੇਖੋ ਤੁਸੀਂ, ਮਹੀਨਾ ਹੀ ਲਾ ਦਿਓ ਸਾਡੇ ਕੋਲੇ, ਬੈਠੋ ਤਾਂ ਸਹੀ, ਫੇਰ ਹੀ ਪਤਾ ਲੱਗੂਗਾ ਵੀ ਬੈਠਣਾ ਕਿਵੇਂ ਆ ਘਰ-ਬਾਰ ਛੱਡ ਕੇ। ਅਸੀਂ ਗੁਰੂ ਗ੍ਰੰਥ ਪੰਥ ਵਾਸਤੇ ਬੈਠੇ ਆ, ਇਹ ਸਰੀਰ ਹੀ ਪੰਥ ਵਾਸਤੇ ਆ। ਹੁਣ ਇਹ ਕਹਿੰਦੇ ਤੇ ਵੀ ਖਾਨੀ ਉੱਥੇ, ਮੈਨੂੰ ਦੱਸੋ ਵੀ ਇੱਥੇ ਸਾਡੇ ਕੋਲ ਇੱਕ ਇੱਕ ਉਹਨਾਂ ਦੇ ਕੋਈ ਹਰਚਰਨ ਸਿੰਘ ਆ ਬਾਬਾ, ਉਹ ਬਿਆਨ ਜੇ ਦੇ ਰਿਹਾ ਕਿਸੇ ਪੱਤਰਕਾਰ ਨੂੰ, ਉਹ ਕਹਿ ਰਿਹਾ ਹੁਣ ਬਾਬਾ ਰਾਜਾ ਰਾਜ ਸਿੰਘ ਉੱਥੋਂ ਮੋਰਚੇ ਤੋਂ ਭੱਜਣ ਨੂੰ ਫਿਰਦਾ ਸਾਡੇ ਵੱਲ। ਉਹ ਮੂਰਖ ਆ, ਮੂਰਖ ਦੇ ਸਿੰਗ ਨਹੀਂ ਹੁੰਦੇ।
ਅਸੀਂ ਤਾਂ ਨਾ ਅੱਜ ਜਾਈਏ, ਪੌਣੇ ਤਿੰਨ ਸਾਲਾਂ ਤੋਂ ਡਟੇ ਬੈਠੇ ਆ। ਜਿੰਨਾ ਚਿਰ ਭਾਈ ਜਗਤਾਰ ਸਿੰਘ ਹਵਾਰਾ ਨਹੀਂ ਨਹਾਉਂਦਾ, ਸੁਣ ਲਾ ਕੰਨ ਖੋਲ ਕੇ, ਅਸੀਂ ਉਹਨਾਂ ਚਿਰ ਜਾਂਦੇ ਨਹੀਂ, ਇੱਥੇ ਬੈਠੇ ਆ। ਤੇਰੇ ਵਾਲੇ ਚਾਰ ਦਿਨ, ਇੱਕ ਤੇਰੇ ਵਾਲੇ ਤਾਂ ਦੋ ਘੰਟਿਆਂ ਦਾ ਕੰਮ ਆ ਸਾਡਾ, ਆਥੋਂ ਨੂੰ ਸਾਰੇ ਕੰਮ ਹੱਲ ਕਰ ਦਾਂਗੇ ਜਦੋਂ ਆ ਗਏ। ਇਹੋ ਜਿਹੀਆਂ ਗੱਲਾਂ ਲੋਕਾਂ ਨੂੰ ਕਹਿਣੀਆਂ। ਬਾਕੀ ਸੰਗਤ ਜੀ, ਮੈਂ ਤੁਹਾਨੂੰ ਕਹਿਣਾ ਕਮੈਂਟ ਕਰਕੇ ਦੱਸਿਓ ਜੇ ਤਾਂ ਮੇਰੇ 'ਚ ਗਲਤੀ ਆ, ਮੈਂ ਕੋਈ ਉਹਨਾਂ ਤੋਂ ਰੁਪਈਏ ਮੰਗ ਲਏ ਜਾਂ ਹੋਰ ਕੁਛ ਕਰਤਾ ਤਾਂ ਦੱਸਣ। ਫਿਰ ਉਹ ਕਹਿੰਦੇ ਸਾਡੇ ਨਾਨਕਸਰ ਦੇ ਨਾਲ ਕਨੈਕਸ਼ਨ ਹੀ, ਸਾਡੀ ਤਾਂ ਮਰਜ਼ਾਦਾ ਲਹਿਦਾ, ਨਾਲੇ ਨਾਨਕਸਰੀਏ ਕਹਾਉਂਦੇ ਨੇ। ਇਹ ਵੀ ਉਹਨਾਂ ਦੀਆਂ ਗੱਲਾਂ ਨੇ, ਸਾਨੂੰ ਹੁਣ ਉਹ ਦੱਸ ਦੇਣ। ਬਹੁਤ ਕੁਛ ਹੋਇਆ, ਇਸ ਕਰਕੇ ਅਸੀਂ ਗੁਰੂ ਗ੍ਰੰਥ ਤੇ ਪੰਥ ਦੀ ਗੱਲ ਕਰਦੇ ਹਾਂ। ਸਾਡਾ ਕਿਸੇ ਨਾਲ ਵੀ ਕੋਈ ਉਹਨਾਂ ਨਾਲ ਨਿੱਜੀ ਦੁਸ਼ਮਣੀ ਨਹੀਂ, ਭੱਚੋ ਡੇਰੇ ਨਾਲ। ਸਾਡੀ ਮਰਜ਼ਾਦਾ ਦੀ ਗੱਲ ਆ, ਅਸੀਂ ਮਰਜ਼ਾਦਾ ਤੇ ਰੌਲਾ ਪਾਉਂਦੇ ਰਹਿਣਾ। ਇੱਕ ਹੋਰ ਉਹਨਾਂ ਨੇ ਸਾਨੂੰ ਉਹਨਾਂ ਦੇ ਬੰਦਿਆਂ ਨੇ ਭੇਜਿਆ ਸੀ ਫੋਟੋਆਂ ਵੀ ਉਹ ਬਾਬਾ ਕਿਹੜਾ ਇੱਧਰ ਹੈਗਾ ਜਿਹੜੇ ਉਹ ਚਿੱਟੀਆਂ ਜਿਹੀਆਂ ਪੱਗਾਂ ਜਿਹੀਆਂ ਬੰਨ੍ਹਦੇ ਨੇ, ਕੀ ਨਾਂ ਲੈਂਦੇ ਨੇ ਉਹਨਾਂ ਨੂੰ, ਨਾਮਧਾਰੀਏ। ਕੋਈ ਨਹੀਂ ਆਹ ਹੱਲ ਕਰੇ ਉਹਨਾਂ ਕੋਲ, ਉਹਨਾਂ ਨੂੰ ਵੀ ਕਹਿ ਤਾ ਵੀ ਤਕੜੇ ਹੋ ਜਾਓ ਤੁਸੀਂ, ਜਿਹੜੇ ਤੁਸੀਂ ਚੰਦੋਆ ਲਾਉਂਦੇ ਹੋ ਉਹਨਾਂ ਨੂੰ ਵੀ ਬਖਸ਼ੇ ਜਾਣਗੇ। ਇਸ ਕਰਕੇ ਸਾਡੀ ਤਾਂ ਆਵਾਜ਼ ਆ, ਅਸੀਂ ਬੁਲੰਦ ਕਰਦੇ ਰਹਿਣਾ। ਕੋਈ ਅਸੀਂ ਧਨਾੜ ਨਹੀਂ ਹੈਗੀ ਵੀ ਅਸੀਂ ਆਹ ਕਰ ਦਾਂਗੇ ਉਹ ਕਰ ਦਾਂਗੇ, ਹੱਕ ਸੱਚ ਦੇ ਬੋਲਾਂਗੇ। ਬਾਕੀ ਸੰਗਤ ਸਾਡਾ ਸਾਥ ਦੇਵੇ, ਸਾਰਾ ਕੁਝ ਕਰ ਕਰਾਂਗੇ। ਜੇ ਝੂਠਿਆਂ ਦੇ ਨਾਲ ਖੜਨਾ ਜਾ ਕੇ, ਉਹ ਵੱਖਰੀ ਜਿਹੀ ਗੱਲ ਆ। ਹੁਣ ਮੈਂ ਕਿੰਨੀਆਂ ਇੱਥੇ ਸਾਡੇ ਨਿਹੰਗ ਸਿੰਘ ਦਲ ਪੰਥ ਨੇ, ਉਹ ਤਾਂ ਤਾਂ ਨਹੀਂ ਬੋਲੇ ਜਦੋਂ ਗੁਰੂ ਤਿੰਨ ਸੌ ਅਠਾਈ ਸਰੂਪ ਤਾਂ ਉਹਨਾਂ ਦੇ ਹੱਕ 'ਚ ਬੋਲਦੇ ਰਹੇ, ਤਿੰਨ ਸੌ ਅਠਾਈ ਸਰੂਪ ਕੰਮ ਹੋਏ, ਬੇਅਦਬੀਆਂ ਹੋਈਆਂ, ਉਹ ਹੋਇਆ, ਉਹ ਤਾਂ ਨਹੀਂ ਬੋਲੇ। ਉਹਨਾਂ ਨੇ ਹੁਣ ਤਾਂ ਬੋਲਣਾ ਹੀ ਕੀ ਆ, ਹੁਣ ਤਾਂ ਉਹਨਾਂ ਦੇ ਯਾਰੀਆਂ ਪਾ ਰੱਖੀਆਂ ਨੇ ਉਹਨਾਂ ਨਾਲ। ਨਾਲ ਟਕਸਾਲ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਸਾਰੇ ਟੇਕਦੇ ਨੇ, ਪਰ ਜਦੋਂ ਗੁਰੂ ਗ੍ਰੰਥ ਦੀ ਮਰਜ਼ਾਦਾ ਦੀ ਗੱਲ ਆਉਂਦੀ ਹੈ ਫਿਰ ਕੋਈ ਨਹੀਂ ਬੋਲਦਾ। ਉਹ ਜੇ ਸਾਡੇ 'ਚ ਜੇ ਸਾਡੇ 'ਚ ਰਾਜਾ ਰਾਜ ਸਿੰਘ 'ਚ ਕਮੀਆਂ ਨੇ, ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਮੇਰੀ ਗੱਲ 'ਚ ਸੰਗਲ ਪਵਾ ਦਿਓ।
ਨਹੀਂ, ਕੋਈ ਕਿਉਂ ਨਹੀਂ ਬੋਲਦਾ, ਕੀ ਕਾਰਨ ਤੁਹਾਨੂੰ ਲੱਗਦਾ ਹੈ?
ਇਹ ਤਾਂ ਹੁਣ ਜ਼ਮੀਰ ਸੁੱਤੀ ਪਈ ਆ, ਜਦੋਂ ਜ਼ਮੀਰ ਜਿਹਦੇ ਜਿਹਦੀ ਜਾਗੂਗੀ ਬੋਲੂਗਾ ਉਹ। ਜ਼ਮੀਰਾਂ ਮਰੀਆਂ ਹੋਈਆਂ ਨੇ ਭਾਈ, ਹੋਰ ਕਾਹੀ ਗੱਲ ਨਹੀਂ ਹੈਗੀ। ਹੱਕ ਸੱਚ ਦੀ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣਾ, ਜੇ ਕੋਈ ਹੋਰ ਗਰੀਬ ਸਾਧ ਹੁੰਦਾ ਹੁਣ ਉਹਦਾ ਡੇਰਾ ਵੀ ਢਾਲ ਦੇਣਾ ਸੀ, ਸਾਧ ਦਾ ਵੀ ਕੁੱਟ ਕੇ ਮੁੰਡਾ ਬਣਾ ਦੇਣਾ ਸੀ ਸਾਡੇ ਵਾਲੇ ਇਹਨਾਂ ਪੰਥ ਦੇ ਅਖੌਤੀ ਜਥੇਦਾਰਾਂ ਨੇ। ਪੰਥ ਦੇ ਜਿਹੜੇ ਚਿੰਬੜੇ ਹੋਏ ਨੇ ਵੀ ਅਸੀਂ ਪੰਥਾਂ ਪੰਥ ਕੂਕਦੇ ਫਿਰਦੇ ਨੇ, ਹੁਣ ਉਹ ਕਰਦਾ ਅਗਰ ਉਹਦਾ ਡੇਰਾ ਵੀ ਢਾਹ ਦਿੰਦੇ, ਉਹਨੂੰ ਵੀ ਬੰਨ੍ਹ ਕੇ ਲਿਆਉਂਦੇ। ਪਰ ਉਹ ਇੱਕ ਵੱਡੀ ਸੰਪਰਦਾ, ਉੱਥੋਂ ਖੁੱਲੇ ਗੱਫੇ ਆਉਂਦੇ ਨੇ, ਵੋਟਾਂ ਦਾ ਮਸਲਾ ਤਾਂ ਚੁੱਪ ਨੇ, ਤਾਂ ਉਹਨਾਂ ਦੀਆਂ ਹਮਾਇਤਾਂ ਕਰਦੇ, ਤਾਂ ਕਹਿੰਦੇ ਨੇ ਮੈਸਾਂ ਦੇ ਸਿੰਗਾਂ ਨੂੰ ਰੰਗ ਕਰਤਾ, ਆਹ ਦੇਣੀਆਂ ਨੇ ਜੀ ਅਸੀਂ ਅਸੀਂ ਪੰਜਾਹ ਅਕੈਡਮੀਆਂ ਖੋਲ੍ਹਤੀਆਂ, ਅਸੀਂ ਉਹ ਕਰਤਾ। ਜੀ ਸਦਕੇ ਕਰੋ, ਅਸੀਂ ਤੁਹਾਡੀ ਇਹ ਗੱਲਾਂ ਦੇ ਨਾਲ ਤੁਹਾਡੀ ਸੋਭਾ, ਤੁਹਾਨੂੰ ਚੰਗਾ ਕਹਿੰਦੇ ਵੀ ਚੰਗੀ ਗੱਲ, ਪਰ ਜਿਹੜੀ ਕੁਰਸੀ ਦੀ ਗੱਲ ਆ ਤੁਸੀਂ ਉਸ ਤੇ ਆਓ। ਕੁਰਸੀ ਦਾ ਮਸਲਾ ਵੀ ਤੁਸੀਂ ਉੱਥੇ ਕੁਰਸੀ ਰੱਖਣੀ ਜਾਂ ਗੁਰੂ ਗ੍ਰੰਥ ਸਾਹਿਬ ਰੱਖਣਾ, ਸਾਡੇ ਕੋਲ ਤਾਂ ਦੋ ਹੀ ਗੱਲਾਂ ਨੇ ਬਸ, ਤੀਜੀ ਗੱਲ ਹੀ ਨਹੀਂ ਕਰਦੇ ਅਸੀਂ। ਹੁਣ ਸਾਨੂੰ ਬਹੁਤ ਰੌਲਾ ਪਾਉਂਦੇ ਨੇ, ਇਹ ਐਂ ਕਰਦਾ, ਇਹ ਐਂ ਕਰਦਾ। ਉਹ ਇੱਥੇ ਆ ਕੇ ਮੇਰੇ ਨਾਲ ਗੱਲ ਕਰ ਲਓ, ਬੈਠੋ ਮੇਰੇ ਸਾਹਮਣੇ, ਸਾਰੀਆਂ ਗੱਲਾਂ ਦਾ ਜਵਾਬ ਦੇਵਾਂਗਾ ਤੁਹਾਨੂੰ।
ਇਸ ਕਰਕੇ ਮੈਂ ਸੰਗਤ ਨੂੰ ਕਹਿਣਾ ਚਾਹੁੰਦਾ, ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ। ਅਕਾਲ ਤਖਤ ਸਾਹਿਬ ਦਾ ਜਥੇਦਾਰ ਇਸ ਗੱਲ ਦਾ ਜੇ ਨਹੀਂ ਬੋਲਦਾ, ਫਿਰ ਸਾਡਾ ਭਾਈ ਜਗਤਾਰ ਸਿੰਘ ਹਵਾਰਾ ਬੋਲੂਗਾ। ਬੋਲਾਂਗੇ ਫਿਰ ਅਸੀਂ ਗੁਰਪੁਰਬ ਤੋਂ ਬਾਅਦ ਬੋਲਾਂਗੇ, ਸਾਰਾ ਕੁਝ ਕਰਾਂਗੇ। ਹੁਣ ਆਪਦੇ ਆਪ ਸੋਚ ਲੈਣ ਤਖਤਾਂ ਦੇ ਜਥੇਦਾਰ, ਉਹਨਾਂ ਦੇ ਸਵਾਲ ਚਿੰਨ੍ਹ, ਸਵਾਲੀਆ ਚਿੰਨ੍ਹ ਹੈ। ਜਾਂ ਤਾਂ ਹੁਕਮਨਾਮਾ ਉੱਥੋਂ ਇਹ ਜਾਰੀ ਕਰ ਦੇਣ ਵੀ ਜਿਹੜਾ ਮਰਜ਼ੀ ਕੁਰਸੀ ਉਡਾ ਕੇ ਬੈਠੇ ਭਾਈ, ਅਸੀਂ ਨਹੀਂ ਬੋਲਦੇ। ਜਾਂ ਜਿਹੜਾ ਪਹਿਲਾਂ ਵਾਲਾ ਹੁਕਮਨਾਮਾ ਜਥੇਦਾਰਾਂ ਦਾ ਜਾਰੀ ਕੀਤਾ ਹੋਇਆ ਵੀ ਕੁਰਸੀ ਲੱਗਣ ਨਹੀਂ ਦੇਣੀ, ਫਿਰ ਉਹ ਸਾਧ ਦੀ ਕਿਵੇਂ ਲੱਗ ਗਈ? ਫਿਰ ਉਹ ਤੋਂ ਮੰਗ ਲੈਣ ਜਵਾਬ।
ਤਾਂ ਜੁੜੇ ਰਹੋ ਮਿੱਟੀ ਦੇ ਨਾਲ। ਹੁਣ ਦੇ ਜਸ਼ਨਪ੍ਰੀਤ ਸਿੰਘ ਨੂੰ ਇਜਾਜ਼ਤ, ਧੰਨਵਾਦ।